ਜ਼ਿੰਦਗੀ ਭਰ ਦਾ ਜੋ ਵੀ ਤੁਸੀਂ ਗੰਦ ਮੰਦ ਅੰਦਰ ਜਿਹੜਾ ਜਮ੍ਹਾਂ ਹੋ ਗਿਆ ਤੁਹਾਡੇ ਜਾਂ ਅਨਪਚ ਪਿਆ, ਜਿਹਦੇ ਕਰਕੇ ਤੁਹਾਨੂੰ ਪੇਟ ਦੀਆਂ ਪ੍ਰੋਬਲਮਾਂ, ਦਿੱਕਤਾਂ ਆਉਂਦੀਆਂ ਨੇ, ਤਾਂ ਇੱਕ ਗਲਾਸ ਨਾਲ ਇਹ ਸਮਝ ਲਓ ਇੱਕ ਤਰ੍ਹਾਂ ਦਾ ਪੋਚਾ ਲਾ ਕੇ ਲੈ ਜਾਇਆ ਕਰੇਗੀ।
ਖਾਣਾ ਖਾਂਦੇ ਹੀ ਤੁਰੰਤ ਪਖਾਨੇ ਦਾ ਵੇਗ ਹੋਣਾ, ਮਤਲਬ ਹਾਂ ਜ਼ੋਰ ਪੈਣਾ। ਜਿਹੜਾ ਇਹਦੇ ਵਿੱਚ ਮਲ ਹੁੰਦਾ, ਬਾਰ-ਬਾਰ ਥੋੜਾ ਥੋੜਾ ਕਰਕੇ ਮਲ ਆਊਗਾ, ਇੱਕ ਵਾਰੀ ਸੰਤੁਸ਼ਟੀ ਨਹੀਂ ਹੋਊਗਾ ਵੀ ਤੁਸੀਂ ਕਲੀਅਰ ਹੋ ਗਏ। ਇੱਕ ਗਲਾਸ ਤੁਸੀਂ ਡੇਲੀ ਪੀ ਲਿਆ, ਇਹਦੇ ਨਾਲ ਤੁਹਾਡੇ ਪ੍ਰੋਟੀਨ ਵੀ ਪੂਰੀ, ਸਾਰੀ ਬਾਡੀ ਦੀ ਐਨਰਜੀ ਵੀ ਪੂਰੀ, ਡਾਈਟਰੀ ਫਾਈਬਰ ਵੀ ਆ ਗਏ ਤੁਹਾਡੇ ਕੋਲੇ, ਸਾਰਾ ਕੁਝ ਹੀ ਆ ਗਿਆ ਤੁਹਾਡੇ ਕੋਲੇ।
ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਦੇ ਨੁਸਖੇ ਨੇ, ਫਾਰਮੂਲੇ ਨੇ ਜਿਹੜਾ ਸੰਗ ਰਹਿਣੀ ਤੁਹਾਡੇ ਸੰਗ ਸੰਗ ਰਹਿੰਦੀ ਹੈ ਜਿਹੜੀ, ਉਹ ਤੁਹਾਡੇ ਤੋਂ ਵਿਛੋੜ ਦੇਣੀ ਹੈ। ਡਾਕਟਰ ਸਾਹਿਬ, ਤੁਸੀਂ ਅੱਜ ਇਹ ਸ਼ੇਕ ਬਣਾ ਰਹੇ ਹੋ, ਸੰਗ੍ਰਹਿਣੀ ਫ੍ਰੀ ਗੋਲਡਨ ਸ਼ੇਕ।
ਸੱਤਰ ਤੋਂ ਅੱਸੀ ਪਰਸੈਂਟ ਪੇਸ਼ੈਂਟ ਤਾਂ ਇਸ ਤਰ੍ਹਾਂ ਹੀ ਘਰ ਬੈਠੇ ਠੀਕ ਹੋ ਜਾਣਗੇ ਇਹਦੇ ਨਾਲ।
ਸੰਗ੍ਰਹਿਣੀ ਆਈ ਕਿੱਥੋਂ, ਕੀ ਪ੍ਰੋਬਲਮ ਹੁੰਦੀ ਹੈ ਜੀ?
ਜਿੰਨਾ ਵੀ ਸਿਸਟਮ ਹੈ ਆਪਣੀ ਬਾਡੀ ਦਾ, ਈਵਨ ਬ੍ਰੇਨ ਲੈ ਲਓ ਤੁਸੀਂ, ਹਾਰਟ ਲੈ ਲਓ, ਆਪਣੇ ਲੰਗਸ ਲੈ ਲਓ, ਕਿਡਨੀ ਲੈ ਲਓ, ਉਹ ਚੱਲਦਾ ਕਿੱਥੋਂ ਹੈ? ਸਾਰਾ ਆਪਣੇ ਪਾਚਨ ਤੰਤਰ ਤੋਂ ਚੱਲਦਾ। ਜਿਹੜੇ ਬੰਦੇ ਜ਼ਿਆਦਾ ਸਟ੍ਰੈਸ ਦੇ ਵਿੱਚ ਨੇ, ਐਂਜ਼ਾਈਟੀ ਹੈ, ਡਿਪਰੈਸ਼ਨ ਹੈ, ਉਹਨਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਹੁੰਦੀ ਹੈ।
ਸਿੰਪਟਮ ਤਾਂ ਹੋ ਗਏ, ਫਿਰ ਇਹਦੇ ਮੇਨ ਕਾਰਨ ਕੀ ਰਹਿੰਦੇ ਨੇ ਜੀ?
ਇਹਦੇ ਵਿੱਚ ਕਦੇ ਕਬਜ਼ ਹੋ ਜਾਂਦੀ ਹੈ, ਕਦੇ ਲੂਜ਼ ਸਟੂਲ ਆਉਣ ਲੱਗ ਜਾਂਦੇ ਨੇ, ਕਦੇ ਬਲੋਟਿੰਗ ਹੋਣ ਲੱਗ ਜਾਂਦੀ ਹੈ, ਕਦੇ ਐਬਡੋਮੀਨਲ ਕ੍ਰੈਂਪਸ ਦਰਦਾਂ ਹੋਣ ਲੱਗ ਜਾਂਦੀਆਂ ਨੇ, ਜਾਂ ਕਦੇ ਗੈਸ। ਇਹ ਤੋਂ ਇਲਾਵਾ ਜੇ ਅਗਰ ਆਪਾਂ ਦੇਖੀਏ, ਜਿਹੜਾ ਮਲ ਹੁੰਦਾ ਉਹ ਝੱਗਦਾਰ ਹੋਏਗਾ, ਕਦੇ ਸਖਤ ਜਾਂ ਕਦੇ ਪਤਲਾ, ਉਹਦੀ ਕੋਈ ਪਾਰਟਿਕੂਲਰ ਇੱਕ ਕੰਸਿਸਟੈਂਸੀ ਨਹੀਂ ਹੋਣੀ।
ਜੇਕਰ ਤੁਸੀਂ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਵਾਲਾ ਨੁਸਖਾ ਫਾਰਮੂਲਾ ਇਸਤੇਮਾਲ ਕਰਦੇ ਹੋ ਤਾਂ ਬਹੁਤ ਹੱਦ ਤੱਕ ਬਹੁਤ ਸਾਰੀਆਂ ਚੀਜ਼ਾਂ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ। ਡਾਕਟਰ ਸਾਹਿਬ, ਹੁਣ ਇਹ ਨੁਸਖਾ ਫਾਰਮੂਲਾ ਸਾਨੂੰ ਦੱਸ ਦਿਓ ਵੀ ਕਿਵੇਂ, ਕਿਸ ਤਰੀਕੇ ਨਾਲ ਬਣਦਾ।
ਇੱਕ ਟਾਈਮ ਦੀ ਇੱਕ ਵਿਅਕਤੀ ਦੀ ਮੈਂ ਡੋਜ਼ ਦੱਸ ਰਿਹਾ। ਇਹਦੇ ਵਿੱਚ ਸਭ ਤੋਂ ਪਹਿਲਾਂ ਹਿੰਗ ਹੈ, ਇਹ ਸੁੱਕਾ ਅਦਰਕ ਹੈ, ਬਿਲ ਦੀ ਗੁੱਦਾ ਹੈ, ਕੱਚਾ ਬਿਲ ਦੀ ਗੁੱਦਾ ਹੈ ਇਹ। ਅਨਾਰਦਾਨਾ ਤੁਸੀਂ ਲੈਣਾ ਇੱਕ ਚਮਚ। ਆਹ ਪਿੱਪਲੀ ਹੈ ਆਪਣੀ ਡਰਾਈ ਪਿੱਪਲੀ, ਇਹਨੂੰ ਆਪਾਂ ਕਹਿੰਦੇ ਦੀਪਨ ਪਾਚਨ ਚਿਕਿਤਸਾ। ਜਿਹੜਾ ਤੁਹਾਡੀ ਬਾਡੀ ਦੇ ਵਿੱਚ ਆਮ ਦੋਸ਼ ਬਣਿਆ ਹੋਇਆ, ਆਮ ਦੋਸ਼ ਸਾਰੀਆਂ ਬਿਮਾਰੀਆਂ ਦਾ ਕਾਰਨ ਹੈ, ਠੀਕ ਹੈ ਨਾ, ਉਹਨੂੰ ਆਪਾਂ ਬੈਲੈਂਸ ਕਰਨਾ। ਪੇਸ਼ੈਂਟ ਘਰੇ ਬੈਠੇ ਹੀ ਠੀਕ ਹੋ ਜਾਂਦਾ। ਕਈ ਦਿਨ ਤਾਂ ਸਾਨੂੰ ਬਸ thank you ਦੇ ਫੋਨ ਹੀ ਆਉਂਦੇ ਨੇ ਵੀ ਡਾਕਟਰ ਸਾਹਿਬ ਠੀਕ ਹੈ ਜੀ, ਅਸੀਂ ਠੀਕ ਹਾਂ, ਧੰਨਵਾਦ ਤੁਹਾਡਾ।
ਇਹੀ ਕਾਰਨ ਹੈ ਕਿ ਤੁਸੀਂ ਦੋ ਤਾਰੀਖ ਨੂੰ, ਦੋ ਫਰਵਰੀ ਨੂੰ ਆਉਣ ਵਾਲੀ ਨੂੰ ਤੁਸੀਂ ਕੈਂਪ ਦਾ ਆਰਗੇਨਾਈਜ਼ ਕੀਤਾ।
ਮੇਨ ਜਿਹੜਾ ਸਾਡਾ ਹੋਊਗਾ ਫੋਕਸ ਇਹ ਹੋਊਗਾ ਕਿ ਪੇਸ਼ੈਂਟ ਦਾ ਲਾਈਫ ਸਟਾਈਲ ਠੀਕ ਕਰੀਏ। ਜਿੰਨੀਆਂ ਵੀ ਆਪਾਂ ਜ਼ਹਿਰਾਂ ਨੇ ਜਾਂ ਆਪਣਾ ਲੇਟ ਖਾਣ ਪਾਣ ਹੈ ਜਾਂ ਆਪਾਂ ਜੋ ਵੀ ਅਡਲਟਰੇਟਡ ਫੂਡ ਖਾ ਰਹੇ ਹਾਂ, ਪ੍ਰੀਜ਼ਰਵੇਟਿਵ ਵਾਲਾ ਖਾਣਾ ਖਾ ਰਹੇ ਹਾਂ, ਉਹਦੀ ਸਭ ਤੋਂ ਜ਼ਿਆਦਾ ਮਾਰ ਕਿਹਨੂੰ ਝੱਲਣੀ ਪੈਂਦੀ ਹੈ? ਲੀਵਰ ਨੂੰ ਝੱਲਣੀ ਪੈਂਦੀ ਹੈ।
ਕੈਂਪ ਦੇ ਵਿੱਚ ਕੀ ਖਾਸ ਰਹਿਣ ਵਾਲਾ ਹੈ ਜੀ ਡਾਕਟਰ ਸਾਹਿਬ?
ਲੀਵਰ ਦੇ ਨਾਲ ਪਾਚਨ ਤੰਤਰ ਦੀ ਜਿੰਨੀਆਂ ਪ੍ਰੋਬਲਮ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਬੋਲੀਆਂ ਨੇ, ਉਹ ਸਾਰੀਆਂ ਚੀਜ਼ਾਂ ਦਾ ਆਪਾਂ ਚੈੱਕਅਪ ਫ੍ਰੀ ਕਰਾਂਗੇ, ਸੱਤ ਦਿਨ ਦੀ ਦਵਾਈ ਫ੍ਰੀ ਦੇਵਾਂਗੇ ਤੇ ਨਾਲ ਨਾਲ ਅਸੀਂ ਜਿਹੜੀ ਕੁਦਰਤੀ ਦਵਾਈਆਂ ਨੇ ਉਹ ਦੇਵਾਂਗੇ।
ਇੱਕ ਕਹਾਵਤ ਹੈ ਕਿ ਹਿੰਗ ਲੱਗੇ ਨਾ ਫਟਕੜੀ, ਰੰਗ ਚੌਖਾ ਆਵੇ। ਪਰ ਅੱਜ ਜੋ ਵੀਡੀਓ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਉਹਦੇ 'ਚ ਹਿੰਗ ਵੀ ਲੱਗਣੀ ਹੈ ਔਰ ਹਿੰਗ ਦੇ ਨਾਲ ਨਾਲ ਜਿਹੜਾ ਉਹ ਫਟਕੜੀ ਦੀ ਥਾਂ ਤੇ ਸੁੱਕਾ ਅਦਰਕ ਵੀ ਲੱਗਣਾ ਹੈ, ਤੇ ਫਿਰ ਉਸ ਤੋਂ ਬਾਅਦ ਜਿਹੜਾ ਰੰਗ ਆਏਗਾ ਉਹ ਤੁਹਾਨੂੰ ਹੈਰਾਨ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਹ ਵੀਡੀਓ ਜਿਸ ਜਿਸ ਸ਼ਖਸ ਨੇ ਦੇਖ ਲਈ ਜਾਂ ਜਿਸ ਨੂੰ ਇਹ ਵੀਡੀਓ ਕਿਤੋਂ ਮਿਲ ਗਈ, ਤਾਂ ਉਹਨੂੰ ਜ਼ਿੰਦਗੀ ਭਰ ਪੇਟ ਦੀਆਂ ਦਿੱਕਤਾਂ ਪਰੇਸ਼ਾਨੀਆਂ ਨਹੀਂ ਹੋ ਸਕਣਗੀਆਂ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਅਮਾਇਆ ਨੈਚੁਰਲ ਕੇਅਰ ਸੈਂਟਰ ਦੇ ਡਾਕਟਰ ਡਾਕਟਰ ਸ਼ਾਹਿਦ ਪਰਵੇਜ਼, ਜਿਨ੍ਹਾਂ ਨੇ ਅੱਜ ਸੰਗ੍ਰਹਿਣੀ ਫ੍ਰੀ ਗੋਲਡਨ ਸ਼ੇਕ ਵਾਲਾ ਨੁਸਖਾ ਤੁਹਾਡੇ ਨਾਲ ਸ਼ੇਅਰ ਕਰਨਾ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਸਟਾਰਟਿੰਗ ਦੇ ਵਿੱਚ ਹੀ ਕਿਹੜੀਆਂ-ਕਿਹੜੀਆਂ ਬਹੁਤ ਆਮ ਸਾਡੇ ਰਸੋਈ ਦੇ ਵਿੱਚ ਇਹ ਚੀਜ਼ਾਂ ਮਿਲ ਜਾਂਦੀਆਂ ਨੇ। ਪਰ ਅਸੀਂ ਪਹਿਲਾਂ ਸਮਝਾਂਗੇ ਕਿ ਸੰਗ੍ਰਹਿਣੀ ਸ਼ਬਦ ਕੀ ਹੈ, ਸੰਗ੍ਰਹਿਣੀ ਆਈ ਕਿੱਥੋਂ, ਸੰਗ੍ਰਹਿਣੀ ਹੋਣ ਦਾ ਕਾਰਨ ਕੀ ਹੈ, ਜਾਂ ਫਿਰ ਸੰਗ੍ਰਹਿਣੀ ਹੋਣ ਦਾ ਲੱਛਣ, ਕਾਰਨ ਤੇ ਇਲਾਜ। ਅੱਜ ਸਾਰੀ ਚੀਜ਼ਾਂ ਅਸੀਂ ਤੁਹਾਡੇ ਨਾਲ ਡਿਸਕਸ ਕਰਨ ਵਾਲੇ ਹਾਂ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਦਾ। ਡਾਕਟਰ ਸਾਹਿਬ ਹੈਗੇ ਨੇ, ਇੱਕ ਕੈਂਪ ਵੀ ਦੋ ਫਰਵਰੀ ਨੂੰ ਇੱਥੇ ਲਗਾ ਰਹੇ ਨੇ ਅਮਾਇਆ ਨੈਚੁਰਲ ਕੇਅਰ ਸੈਂਟਰ ਮਲੇਰਕੋਟਲੇ ਦੇ ਵਿੱਚ, ਈਦਗਾਹ ਕਲੋਨੀ ਹੈਗੀ, ਜਿੱਥੇ ਕਿਸੇ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਏਗਾ। ਜ਼ਰੂਰੀ ਟੈਸਟ ਡਾਕਟਰ ਸਾਹਿਬ ਆਪਣੀ ਜੇਬ ਦੇ ਵਿੱਚੋਂ ਕਰਵਾਉਣਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat tv punjabi ਤੇ ਇੱਕ ਵਾਰ ਫਿਰ ਜੀ।
ਪਹਿਲਾਂ ਤਾਂ haqeeqat tv ਦੇਖ ਰਹੇ ਸਾਰੇ ਹੀ ਦਰਸ਼ਕਾਂ ਸਮਰਥਕਾਂ ਨੂੰ ਮੇਰੀ ਸਤਿ ਸ੍ਰੀ ਅਕਾਲ, ਸਲਾਮ।
ਅੱਛਾ ਡਾਕਟਰ ਸਾਹਿਬ, ਤੁਸੀਂ ਅੱਜ ਇਹ ਸ਼ੇਕ ਬਣਾ ਰਹੇ ਹੋ, ਸੰਗ੍ਰਹਿਣੀ ਫ੍ਰੀ ਗੋਲਡਨ ਸ਼ੇਕ। ਇਸ ਤੋਂ ਪਹਿਲਾਂ ਕਿ ਅਸੀਂ ਨੁਸਖਾ ਫਾਰਮੂਲਾ ਅੱਗੇ ਵਧਾਈਏ, ਸਮਝਾਈਏ, ਫਾਇਦੇ ਦੱਸੀਏ, ਸੰਗ੍ਰਹਿਣੀ ਸ਼ਬਦ ਕੀ ਹੈ ਔਰ ਸੰਗ੍ਰਹਿਣੀ ਆਈ ਕਿੱਥੋਂ, ਕੀ ਪ੍ਰੋਬਲਮ ਹੁੰਦੀ ਹੈ ਜੀ ਇਹ?
ਸੰਗ੍ਰਹਿਣੀ ਦੇ ਵਿੱਚ ਅਗਰ ਆਪਾਂ ਦੇਖੀਏ ਨਾ, ਜਿਹੜੇ ਸਿੰਪਟਮ ਹੁੰਦੇ ਨੇ ਬੜੇ ਕੰਪਲਿਕੇਟਡ ਜਿਹੇ ਸਿੰਪਟਮ ਹੁੰਦੇ ਨੇ।
ਠੀਕ,
ਇਹਦੇ ਵਿੱਚ ਕਦੇ ਕਬਜ਼ ਹੋ ਜਾਂਦੀ ਹੈ, ਕਦੇ ਲੂਜ਼ ਸਟੂਲ ਆਉਣ ਲੱਗ ਜਾਂਦੇ ਨੇ, ਕਦੇ ਬਲੋਟਿੰਗ ਹੋਣ ਲੱਗ ਜਾਂਦੀ ਹੈ, ਕਦੇ ਐਬਡੋਮੀਨਲ ਕ੍ਰੈਂਪਸ ਦਰਦਾਂ ਹੋਣ ਲੱਗ ਜਾਂਦੀਆਂ ਨੇ, ਜਾਂ ਕਦੇ ਗੈਸ। ਮਤਲਬ ਇਹ ਕੁੱਲ ਮਿਲਾ ਕੇ ਨਾ ਇੱਕ ਕੰਪਲੈਕਸ ਜਿਹਾ ਇੱਕ ਐਬਡੋਮੀਨਲ ਸਿੰਪਟਮ ਨੇ, ਠੀਕ ਹੈ। ਪਰ ਇਹਦੇ ਵਿੱਚ ਜੇ ਮੋਸਟ ਕਾਮਨ ਆਪਾਂ ਜਿਹੜਾ ਸਿੰਪਟਮ ਦੇਖੀਏ, ਇਹਦੇ ਵਿੱਚ ਹੁੰਦਾ urgent need to defecate after meal, ਮਤਲਬ ਖਾਣਾ ਖਾਂਦੇ ਹੀ ਤੁਰੰਤ ਪਖਾਨੇ ਦਾ ਵੇਗ ਹੋਣਾ, ਮਤਲਬ ਹਾਂ ਜ਼ੋਰ ਪੈਣਾ, ਠੀਕ ਹੈ।
ਜ਼ੋਰ, ਠੀਕ ਹੈ,
ਨਾਲ ਹੀ ਖਾਣਾ ਖਾ ਕੇ ਮਤਲਬ ਪੰਦਰਾਂ ਮਿੰਟ, ਅੱਧਾ ਘੰਟਾ, ਘੰਟੇ ਤੇ ਬਾਅਦ ਹੀ ਬੰਦੇ ਨੂੰ ਮਹਿਸੂਸ ਹੋਊਗਾ ਕਿ ਮੈਨੇ ਫਰੈਸ਼ ਹੋਣਾ, ਠੀਕ ਹੈ। ਇਹ ਸਭ ਤੋਂ ਜਿਹੜਾ ਇੰਪੋਰਟੈਂਟ ਸਿੰਪਟਮ ਹੈ। ਇਸ ਤੋਂ ਇਲਾਵਾ ਅਗਰ ਆਪਾਂ ਦੇਖੀਏ, ਜਿਹੜਾ ਇਹਦੇ ਵਿੱਚ ਮਲ ਹੁੰਦਾ, ਬਾਰ-ਬਾਰ ਥੋੜ੍ਹਾ ਥੋੜ੍ਹਾ ਕਰਕੇ ਮਲ ਆਊਗਾ, ਇੱਕ ਵਾਰੀ ਸੰਤੁਸ਼ਟੀ ਨਹੀਂ ਹੋਊਗਾ ਵੀ ਤੁਸੀਂ ਕਲੀਅਰ ਹੋ ਗਏ। ਇਹ ਤੋਂ ਇਲਾਵਾ ਜੇ ਅਗਰ ਆਪਾਂ ਦੇਖੀਏ, ਜਿਹੜਾ ਮਲ ਹੁੰਦਾ ਉਹ ਝੱਗਦਾਰ ਹੋਏਗਾ, ਠੀਕ ਹੈ ਜੀ, ਕਦੇ ਸਖਤ ਜਾਂ ਕਦੇ ਪਤਲਾ, ਉਹਦੀ ਕੋਈ ਪਰਟੀਕੂਲਰ ਇੱਕ ਕੰਸਿਸਟੈਂਸੀ ਨਹੀਂ ਹੋਣੀ, ਠੀਕ ਹੈ।
ਠੀਕ ਹੈ,
ਇਹਦੇ ਵਿੱਚ ਜ਼ਿਆਦਾ ਜਿਹੜਾ ਮੰਨਿਆ ਜਾਂਦਾ ਹੈ, ਇਹ ਇੱਕ ਮਾਨਸਿਕ ਪ੍ਰੋਬਲਮ ਜ਼ਿਆਦਾ ਹੈ, ਠੀਕ ਹੈ ਨਾ। ਜਿਹੜੇ ਬੰਦੇ ਜ਼ਿਆਦਾ ਸਟ੍ਰੈਸ ਦੇ ਵਿੱਚ ਨੇ, ਐਂਜ਼ਾਈਟੀ ਹੈ, ਡਿਪਰੈਸ਼ਨ ਹੈ, ਉਹਨਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਹੁੰਦੀ ਹੈ, ਠੀਕ ਹੈ ਨਾ। ਇਸ ਤੋਂ ਇਲਾਵਾ ਇਹ ਤਾਂ ਚਲੋ ਪ੍ਰੋਬਲਮ ਗੈਸਟ੍ਰਿਕ ਸਿਸਟਮ ਨੂੰ ਲੈ ਕੇ ਨੇ, ਠੀਕ ਹੈ ਨਾ, ਵੀ ਜਿਸ ਤਰ੍ਹਾਂ ਬਾਰ-ਬਾਰ ਪੋਟੀ ਆਉਂਦੀ ਹੈ, ਇੱਕ ਵਾਰੀ 'ਚ ਪੇਟ ਸਾਫ਼ ਨਹੀਂ ਹੁੰਦਾ, ਕਦੇ ਮਲ ਝੱਗਦਾਰ ਹੈ, ਕਦੇ ਪਤਲਾ ਹੈ, ਕਦੇ ਸਖਤ ਹੈ। ਇਹ ਤੋਂ ਇਲਾਵਾ ਜਿਨ੍ਹਾਂ ਨੂੰ ਵੀ ਸੰਗ੍ਰਹਿਣੀ ਹੈ, ਉਹ ਬੰਦਾ ਹਮੇਸ਼ਾ ਹੀ ਸਟ੍ਰੈਸ, ਐਂਜ਼ਾਈਟੀ ਜਾਂ ਲਾਸ ਆਫ weight, ਮਤਲਬ ਵਜਨ ਘਟਣਾ ਸ਼ੁਰੂ ਹੋ ਜਾਂਦਾ ਹੈ, ਐਨੀਮੀਆ, ਹਾਂ ਹਾਂਜੀ ਹਾਂ, ਐਨੀਮੀਆ ਹੋਣਾ ਸ਼ੁਰੂ ਹੋ ਜਾਂਦਾ, ਖੂਨ ਦੀ ਕਮੀ, ਕਿਉਂਕਿ ਇੱਕ ਮਾਲ ਅਬਜ਼ੌਰਪਸ਼ਨ ਸਿੰਡਰੋਮ ਹੈ, ਜਿਹੜੀ ਚੀਜ਼ ਆਪਾਂ ਖਾ ਰਹੇ ਹਾਂ ਉਹ ਅਬਜ਼ੌਰਬ ਹੋਣ ਤੋਂ ਪਹਿਲਾਂ ਹੀ ਪੋਟੀ ਦੇ ਰਸਤੇ ਨਿਕਲ ਜਾਂਦੀ ਹੈ।
ਅਚਾਨਕ ਹੀ।
ਇਹ ਇੱਕ ਮਾਲ ਅਬਜ਼ੌਰਪਸ਼ਨ ਸਿੰਡਰੋਮ ਹੈ, ਇਹਦੇ ਕਰਕੇ ਐਨੀਮੀਆ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਜਿੰਨੇ ਵੀ ਮਲਟੀ ਵਿਟਾਮਿਨਸ ਨੇ ਆਪਣੇ, ਉਹਨਾਂ ਦੀ ਇਕੱਲੇ ਇਕੱਲੇ ਦੀ ਹੌਲੀ ਹੌਲੀ ਕਰਕੇ ਇਕੱਲੇ ਇਕੱਲੇ ਦੀ ਡੈਫੀਸ਼ੀਐਂਸੀ ਹੋਣੀ ਸ਼ੁਰੂ ਹੋ ਜਾਂਦੀ ਹੈ। ਮਤਲਬ ਕਿ ਇਹ ਸਾਰੇ ਇਹਦੇ ਸਿੰਪਟਮ ਨੇ ਜੇ ਆਪਾਂ ਗੱਲ ਕਰੀਏ।
ਠੀਕ ਹੈ। ਤੇ ਡਾਕਟਰ ਸਾਹਿਬ, ਫਿਰ ਇਹਦਾ ਸਿੰਪਟਮ ਤਾਂ ਹੋ ਗਿਆ, ਫਿਰ ਇਹਦੇ ਮੇਨ ਕਾਰਨ ਕੀ ਰਹਿੰਦੇ ਨੇ ਜੀ? ਇਹ ਤਾਂ ਤੁਸੀਂ ਦੱਸਤਾ ਵੀ ਜੇਕਰ ਤੁਹਾਨੂੰ ਇਦਾਂ ਦੇ, ਪਰ ਕਈ ਵਾਰ ਹੁੰਦਾ ਜੀ ਧਰਨ ਜਦੋਂ ਪੈ ਜਾਂਦੀ ਹੈ, ਧਰ ਜਿਹਨੂੰ ਕਹਿੰਦੇ ਆ ਪੰਜਾਬੀ 'ਚ ਅਸੀਂ, ਤੇ ਫਿਰ ਉਹਦੇ ਕਰਕੇ ਵੀ ਇਸ ਤਰ੍ਹਾਂ ਦੇ ਸਿੰਪਟਮ ਆ ਸਕਦੇ ਨੇ ਜੀ, ਜਾਂ ਇਹ ਵੀ ਉਹ ਸੰਗ੍ਰਹਿਣੀ ਦੀ ਭੈਣ ਹੀ ਹੈ ਧਰਨ ਵੀ?
ਧਰਨ ਬੇਸਿਕਲੀ ਆਪਾਂ ਕਿਹਨੂੰ ਕਹਿੰਦੇ ਹਾਂ? ਧਰਨ ਇੱਕ ਮਤਲਬ ਇੱਕ ਲੇਮੈਨ ਲੈਂਗੁਏਜ ਦਾ ਇੱਕ ਵਰਡ ਹੈ, ਠੀਕ ਹੈ ਨਾ। ਧਰਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਧਰਨ ਦੇ ਵਿੱਚ ਬੇਸਿਕਲੀ ਕੀ ਹੈ ਕਿ ਫਲੈਚੂਲੈਂਸ ਹੁੰਦੀ ਹੈ, ਜਿਹਨੂੰ ਆਪਾਂ ਗੈਸ ਕਹਿ ਦਈਏ, ਅਬਡੋਮੀਨਲ ਫੁੱਲਨੈਸ ਜੀ ਹੁੰਦੀ ਹੈ, ਤੇ ਉਹ ਇੱਕ ਚੱਲਦਾ ਫਿਰਦਾ ਇੱਕ ਪ੍ਰੋਬਲਮ ਹੈ। ਇਹਨੂੰ ayurveda 'ਚ ਅਸੀਂ ਗੁਲਮ ਵੀ ਕਹਿ ਦਿੰਦੇ ਹਾਂ, ਠੀਕ ਹੈ ਨਾ।
ਠੀਕ ਹੈ,
ਮਤਲਬ ਇੱਕ ਇਹ ਵਾਤਜ ਵਿਆਧੀ ਹੈ, ਠੀਕ ਹੈ।
ਠੀਕ
ਜਿਹੜੀ ਸੰਗ੍ਰਹਿਣੀ ਹੈ, ਇਹ ਇੱਕ ਮਾਲ ਅਬਜ਼ੌਰਪਸ਼ਨ ਸਿੰਡਰੋਮ ਹੈ, ਇਹ ਧਰਨ ਨਾਲੋਂ ਡਿਫਰੈਂਟ ਹੈ, ਠੀਕ ਹੈ ਨਾ।
ਠੀਕ ਹੈ,
ਇਹਦੇ ਵਿੱਚ ਜਿਹੜੇ ਆਪਾਂ ਕਾਰਨਾਂ ਦੀ ਗੱਲ ਕਰੀਏ, ਅਗਰ ਸੰਗ੍ਰਹਿਣੀ ਦੇ ਕਾਰਨਾਂ ਦੀ ਗੱਲ ਕਰੀਏ ਤਾਂ ਸਭ ਤੋਂ ਜਿਹੜੀ ਮੇਨ ਚੀਜ਼ ਹੈ, ਜਦੋਂ ਆਪਣੇ ਮਾਨਸਿਕ ਜਿਹੜੇ ਦੋਸ਼ ਨੇ, ayurveda ਇਹ ਕਹਿੰਦਾ ਜਿਹੜੇ ਤੁਹਾਡੇ ਮਾਨਸਿਕ ਸਰੀਰਕ ਕਾਰਨ ਨੇ ਜਾਂ ਸਰੀਰਕ ਕਾਰਨ ਨੇ ਜਾਂ ਮਾਨਸਿਕ ਕਾਰਨ ਨੇ, ਇਹਨਾਂ ਨੂੰ ਮਿਲ ਕੇ ਜਿਹੜੀ ਆਪਣੀ ਜਠਰਾਗਨੀ ਹੈ ਉਹ ਦੂਸ਼ਿਤ ਹੁੰਦੀ ਹੈ। ਜਠਰਾਗਨੀ ਮਤਲਬ ਸਾਡੀ ਜਿਹੜੀ ਡਾਈਜੈਸਟਿਵ ਫਾਇਰ ਹੈ, ਜਿਹੜੀ ਖਾਣਾ ਪਚਾਉਂਦੀ ਹੈ, ਠੀਕ ਹੈ ਨਾ। ਜਦੋਂ ਉਹ ਦੂਸ਼ਿਤ ਹੁੰਦੀ ਹੈ, ਉਹ ਦੂਸ਼ਿਤ ਹੋਣ ਤੋਂ ਬਾਅਦ ਸਾਡਾ ਜਿਹੜਾ ਵਾਤ ਦੋਸ਼ ਹੈ, ਵਾਤ ਪਿੱਤ ਕਫ ਤਿੰਨ ਦੋਸ਼ ਹੁੰਦੇ ਨੇ ਸਰੀਰ ਦੇ ਵਿੱਚ, ਜਿਹੜਾ ਸਾਡਾ ਵਾਤ ਦੋਸ਼ ਹੈ ਉਹ ਪ੍ਰਕੋਪਿਤ ਹੋਣਾ ਸ਼ੁਰੂ ਹੋ ਜਾਂਦਾ ਹੈ। ਜੇ ਸਪੈਸੀਫਿਕਲੀ ਦੇਖਿਆ ਜਾਵੇ, ਸਮਾਨ ਤੇ ਅਪਾਨ ਵਾਯੂ, ਜਿਹੜੀ ਅਪਾਨ ਵਾਯੂ ਹੈ ਉਹ ਦੂਸ਼ਿਤ ਹੋ ਜਾਂਦੀ ਹੈ। ਜਦੋਂ ਉਹ ਦੂਸ਼ਿਤ ਹੁੰਦੀ ਹੈ, ਉਹ ਦੂਸ਼ਿਤ ਹੋਣ ਨਾਲ ਕੀ ਹੈ ਕਿ ਸੰਗ੍ਰਹਿਣੀ ਬਣਦੀ ਹੈ ਕਹਿੰਦੇ, ਠੀਕ ਹੈ।
ਓਕੇ।
ਜੇ ਅਗਰ ਆਪਾਂ ਗੱਲ ਕਰੀਏ ਐਲੋਪੈਥੀ ਸਿਸਟਮ ਦੇ ਹਿਸਾਬ ਦੇ ਨਾਲ ਗੱਲ ਕਰੀਏ ਤਾਂ ਸਭ ਤੋਂ ਮੇਨ ਜਿਹੜਾ ਕਾਰਨ ਮੰਨਿਆ ਗਿਆ ਉਹ ਸਟ੍ਰੈਸ ਮੰਨਿਆ ਗਿਆ, ਟੈਨਸ਼ਨ ਮੰਨੀ ਗਈ ਹੈ, ਡਿਪਰੈਸ਼ਨ ਮੰਨੀ ਗਈ ਹੈ, ਐਂਜ਼ਾਈਟੀ ਮੰਨਿਆ ਗਿਆ, ਜਿਹੜਾ ਜਾਂ ਜਿਹੜੇ ਬੱਚੇ ਇਸ ਤਰ੍ਹਾਂ ਦੇ ਨੇ ਵੀ ਛੋਟੀ ਏਜ ਦੇ ਵਿੱਚ ਹੀ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ। ਅਰਲੀ ਏਜ ਸਟ੍ਰੈਸ ਜਿਹੜਾ ਇਹਦਾ ਬਹੁਤ ਬੜਾ ਕਾਰਨ ਹੈ, ਅਰਲੀ ਏਜ ਸਟ੍ਰੈਸ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਜਿਹੜੇ ਪਰਿਵਾਰ ਆਪਣੇ ਬੱਚਿਆਂ ਨੂੰ ਪੜ੍ਹਾਈ ਦਾ ਜਾਂ ਕਿਸੇ ਕੰਪੀਟੀਸ਼ਨ ਦਾ ਜਾਂ ਕਿਸੇ ਖੇਡ ਦੇ ਕੰਪੀਟੀਸ਼ਨ 'ਚ ਲਿਜਾ ਕੇ ਜਾਂ ਉਹਨਾਂ ਕਾਰਨਾਂ ਕਰਕੇ ਕੋਈ ਸਟ੍ਰੈਸ ਪਾਉਂਦੇ ਨੇ, ਓਵਰਲੋਡ ਕਰਦੇ ਨੇ ਉਹਦੇ ਦਿਮਾਗ ਨੂੰ, ਉਹਦੇ ਮਾਈਂਡ ਨੂੰ, ਤਾਂ ਫਿਰ ਉਹਦਾ ਅਸਰ ਸਾਰੀ ਜ਼ਿੰਦਗੀ ਰਹਿੰਦਾ ਔਰ ਪੇਟ 'ਤੇ ਬਣਿਆ ਰਹਿੰਦਾ।
ਬਿਲਕੁਲ, ਕਿਉਂਕਿ ਜਿਹੜਾ ਆਪਣਾ ਪੇਟ ਹੈ ਨਾ, ਇੱਕ ਐਕਸਿਸ ਹੁੰਦਾ ਜਿਹਨੂੰ ਆਪਾਂ ਕਹਿੰਦੇ ਹਾਂ ਗੱਟ ਬ੍ਰੇਨ ਐਕਸਿਸ। ਜਦੋਂ ਅਸੀਂ ਸਟ੍ਰੈਸ ਦੇ ਵਿੱਚ ਆ, ਟੈਨਸ਼ਨ 'ਚ ਆ, ਡਿਪਰੈਸ਼ਨ 'ਚ ਆ, ਐਂਜ਼ਾਈਟੀ 'ਚ ਆ, ਠੀਕ ਹੈ, ਜਿਹੜਾ ਸਾਡਾ ਕਨੈਕਟੀਵਿਟੀ ਹੈ ਸਾਡੇ ਬ੍ਰੇਨ ਨਾਲ ਸਾਡੇ ਜੀਆਈਟੀ ਸਿਸਟਮ ਦੀ, ਉਹ ਕਨੈਕਟੀਵਿਟੀ ਹੈ ਜਿਹੜੀ ਪੂਰ ਹੋ ਜਾਂਦੀ ਹੈ, ਮਤਲਬ ਉਹ ਕਨੈਕਟੀਵਿਟੀ ਵੀਕ ਹੋਣ ਲੱਗ ਜਾਂਦੀ ਹੈ। ਜਦੋਂ ਕਨੈਕਟੀਵਿਟੀ ਵੀਕ ਹੋ ਗਈ ਡਿਊ ਟੂ ਸਟ੍ਰੈਸ, ਐਂਜ਼ਾਈਟੀ ਜਾਂ ਕੋਈ ਵੀ ਕਾਰਨ ਇਸ ਤਰ੍ਹਾਂ ਦੇ ਸਟ੍ਰੈਸ ਰਿਲੇਟਡ ਜਿੰਨੇ ਵੀ ਕਾਰਨ ਨੇ, ਉਹਦੇ ਨਾਲ ਜਿਹੜੀ ਇਹ ਕਨੈਕਟੀਵਿਟੀ ਵੀਕ ਹੋ ਗਈ, ਉਹਦੇ ਨਾਲ ਸਾਡੇ ਜਿਹੜੇ ਡਾਈਜੈਸਟਿਵ ਜੂਸ ਨੇ, ਖਾਣਾ ਪਚਾਉਣ ਵਾਲੇ ਸਾਡੇ ਜੂਸ ਨੇ ਪੇਟ ਦੇ, ਉਹ ਪ੍ਰੋਪਰ ਨਹੀਂ ਬਣਦੇ, ਠੀਕ ਹੈ ਨਾ। ਕੁਛ ਨਿਊਰੋਟਰਾਂਸਮਿਟਰ ਆਪਣੇ ਬ੍ਰੇਨ ਦੇ ਵਿੱਚ ਇਸ ਤਰ੍ਹਾਂ ਦੇ ਨੇ ਜਿਹੜੇ ਉਹ ਜੂਸ ਬਣਾਉਣ ਦੇ ਵਿੱਚ ਆਪਣੀ ਹੈਲਪ ਕਰਦੇ ਨੇ, ਠੀਕ ਹੈ ਨਾ, ਉਹ ਪ੍ਰੋਪਰ ਨਹੀਂ ਬਣਦੇ। ਉਹਦੇ ਨਾਲ ਕੀ ਹੈ ਕਿ ਬੱਚਾ ਹੌਲੀ ਹੌਲੀ ਇਹ ਚੀਜ਼ਾਂ ਦਾ ਸ਼ਿਕਾਰ ਰਹਿੰਦਾ। ਜਾਂ ਜਿਹੜਾ ਆਪਣਾ ਬ੍ਰੇਨ ਤੇ ਗੱਟ ਜਿਹੜੀ ਆਪਾਂ ਗੱਲ ਕਰਦੇ ਹਾਂ ਕਨੈਕਟੀਵਿਟੀ ਦੀ, ਇਹਦਾ ਕਾਰਨ ਦੂਸਰਾ ਵੀਕ ਪੈਣ ਦਾ ਇਹ ਵੀ ਹੈ, ਜਿਸ ਤਰ੍ਹਾਂ ਅੱਜ ਦੇ ਦੌਰ ਦੇ ਵਿੱਚ ਅਸੀਂ ਫੋਨ ਦੇਖ ਕੇ ਖਾਣਾ ਖਾ ਰਹੇ ਹਾਂ, ਟੀ ਵੀ ਦੇਖ ਕੇ ਖਾਣਾ ਖਾ ਰਹੇ ਹਾਂ, ਗੱਲਾਂ ਬਾਤਾਂ ਕਰਦੇ ਖਾਣਾ ਖਾ ਰਹੇ ਹਾਂ, ਇੱਕ ਸਾਈਡ ਤੇ ਲੈਪਟਾਪ ਤੇ ਕੰਮ ਕਰ ਰਹੇ ਹਾਂ ਖਾਣਾ ਖਾ ਰਹੇ ਹਾਂ, ਫੋਨ ਤੇ ਗੱਲ ਕਰ ਰਹੇ ਹਾਂ ਖਾਣਾ ਖਾ ਰਹੇ ਹਾਂ। ਉਹਦੇ 'ਚ ਕੀ ਹੈ ਕਿ ਆਪਣੀ ਜਿਹੜੇ ਟੇਸਟ ਬਡਸ ਨੇ ਜਾਂ ਆਪਣਾ ਬ੍ਰੇਨ ਹੈ, ਉਹ ਆਪਣੇ ਪਾਚਨ ਤੰਤਰ ਦੇ ਨਾਲ ਜਾਂ ਆਪਣੀ ਟੇਸਟ ਬਡ ਦੇ ਨਾਲ ਜਾਂ ਜਿੰਨੇ ਵੀ ਸਾਡੇ ਡਾਈਜੈਸਟਿਵ ਜੂਸ ਨੇ ਉਹਦੇ ਨਾਲ ਇਨਵੋਲਵ ਹੀ ਨਹੀਂ ਹੁੰਦਾ, ਕੋਆਰਡੀਨੇਟ ਨਹੀਂ ਕਰਦਾ।
ਕੋਆਰਡੀਨੇਟ ਨਹੀਂ ਕਰਦਾ। ਠੀਕ
ਜਦੋਂ ਉਹ ਕੋਆਰਡੀਨੇਟ ਨਹੀਂ ਹੁੰਦਾ, ਉਹਦੇ ਨਾਲ ਕੀ ਹੈ ਕਿ ਜਿਹੜੇ ਡਾਈਜੈਸਟਿਵ ਜੂਸ ਨੇ, ਸਾਡੀ ਜਠਰਾਗਨੀ, ਉਹ ਪ੍ਰੋਪਰ ਨਹੀਂ ਬਣਦੀ, ਜਿਹਦੇ ਨਾਲ ਸਾਡਾ ਜਿਹੜਾ ਖਾਣਾ ਹੈ ਉਹ ਪ੍ਰੋਪਰ ਡਾਈਜੈਸਟ ਨਹੀਂ ਹੁੰਦਾ, ਹੌਲੀ ਹੌਲੀ ਜਾ ਕੇ ਉਹ ਸੰਗ੍ਰਹਿਣੀ 'ਚ ਕਨਵਰਟ ਹੋ ਜਾਂਦਾ, ਠੀਕ ਹੈ।
ਜੀ ਜੀ
ਇਸ ਤੋਂ ਇਲਾਵਾ ਜੇ ਅਗਰ ਆਪਾਂ ਮੇਨ ਕਾਰਨ ਮੰਨੀਏ, ਕਾਰਨਾਂ ਦੀ ਆਪਾਂ ਗੱਲ ਕਰ ਰਹੇ ਹਾਂ, ਡਿਸਬਾਇਓਸਿਸ। ਡਿਸਬਾਇਓਸਿਸ ਦਾ ਮਤਲਬ ਹੁੰਦਾ ਹੈ ਵੀ ਜਿਹੜੀਆਂ ਗੁੱਡ ਬੈਕਟੀਰੀਆ ਨੇ, ਜਦੋਂ ਉਹਨਾਂ ਦੀ ਗਿਣਤੀ ਘਟਣ ਲੱਗਦੀ ਹੈ, ਬੈਡ ਬੈਕਟੀਰੀਆ ਦੀ ਗਿਣਤੀ ਵਧਣ ਲੱਗਦੀ ਹੈ। ਜਿਸ ਤਰ੍ਹਾਂ ਆਪਾਂ ਲਾਸਟ ਵੀਡੀਓ 'ਚ ਵੀ ਗੱਲ ਕੀਤੀ ਸੀ, ਕਾਂਜੀ ਜਿਹੜੀ ਸੀ, ਕਾਂਜੀ ਗੁੱਡ ਬੈਕਟੀਰੀਆ ਨੂੰ ਵਧਾਉਂਦੀ ਹੈ। ਗੁੱਡ ਬੈਕਟੀਰੀਆ ਕੀ ਕਰਦੀਆਂ ਨੇ? ਖਾਣਾ ਪਚਾਉਣ ਦੇ ਵਿੱਚ ਸਾਡੀ ਹੈਲਪ ਕਰਦੀਆਂ ਨੇ, ਠੀਕ ਹੈ। ਜਿਹੜੀਆਂ ਬੈਡ ਬੈਕਟੀਰੀਆ ਨੇ ਉਹ ਕੀ ਕਰਦੀਆਂ ਨੇ ਕਿ ਆਪਾਂ ਨੂੰ ਬਿਮਾਰੀ ਦਿੰਦੀਆਂ ਨੇ। ਜਦੋਂ ਇਹਨਾਂ ਦਾ ਇਕੁਇਲਿਬਰੀਅਮ ਹਿੱਲ ਜਾਂਦਾ, ਜਿਹੜਾ ਇਹਨਾਂ ਦਾ ਇੱਕ ਇਕੁਇਲਿਬਰੀਅਮ ਬਣਿਆ ਹੋਇਆ, ਅਗਰ ਉਹ ਹਿੱਲ ਜਾਂਦਾ, ਗੁੱਡ ਬੈਕਟੀਰੀਆ ਘਟਣ ਲੱਗਦੀਆਂ ਨੇ, ਬੈਡ ਬੈਕਟੀਰੀਆ ਵਧਣ ਲੱਗ ਜਾਂਦੀਆਂ ਨੇ। ਇਹ ਵੀ ਇੱਕ ਕਾਰਨ ਬਣਦਾ, ਕਿਉਂਕਿ ਗੁੱਡ ਬੈਕਟੀਰੀਆ ਦੀ ਜਿਹੜੀ ਹੈ, ਜੇ ਆਪਾਂ ਕੇਜੀ ਦੇ ਹਿਸਾਬ ਨਾਲ ਉਹਦੀ ਅਮਾਉਂਟ ਕਿੰਨੀ ਹੈ, ਡੇਢ ਕਿਲੋ ਦੀ ਉਹਦੀ ਅਮਾਉਂਟ ਹੈ, ਮਤਲਬ ਇੱਕ ਪੁਆਇੰਟ ਪੰਜ ਕਿਲੋਗ੍ਰਾਮ ਆਪਣੀ ਗੱਟ ਦੇ ਵਿੱਚ ਹੁੰਦੀਆਂ ਨੇ ਗੁੱਡ ਬੈਕਟੀਰੀਆ। ਉਹ ਤਰ੍ਹਾਂ ਤਰ੍ਹਾਂ ਦੀਆਂ ਨੇ, ਬਾਈਫਿਡੋ ਬੈਕਟੀਰੀਆ ਹੈ, ਲੈਕਟੋਬੈਸਿਲਸ ਹੈ, ਉਹ ਤਰ੍ਹਾਂ ਤਰ੍ਹਾਂ ਦੀਆਂ ਨੇ, ਕਈ ਸਪੀਸੀਜ਼ ਨੇ, ਲੱਖਾਂ ਹੀ ਸਪੀਸੀਜ਼ ਨੇ ਇਹਨਾਂ ਦੀਆਂ।
ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਇਹੀ ਕਾਰਨ ਹੈ ਕਿ ਤੁਸੀਂ ਦੋ ਤਾਰੀਖ ਨੂੰ, ਦੋ ਫਰਵਰੀ ਨੂੰ ਆਉਣ ਵਾਲੀ ਨੂੰ ਤੁਸੀਂ ਕੈਂਪ ਦਾ ਆਰਗੇਨਾਈਜ਼ ਕੀਤਾ ਪੇਟ ਵਾਲਿਆਂ ਕਰਕੇ, ਖਾਸ ਕਰਕੇ ਕਿਉਂਕਿ ਮਰੀਜ਼ ਪੇਟ ਵਾਲੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਕੋਲ ਬਹੁਤ ਜ਼ਿਆਦਾ ਆ ਰਹੇ ਸੀ।
ਦੇਖੋ, ਜਿੰਨਾ ਵੀ ਸਿਸਟਮ ਹੈ ਆਪਣੀ ਬੋਡੀ ਦਾ, ਈਵਨ ਬ੍ਰੇਨ ਲੈ ਲਓ ਤੁਸੀਂ, ਹਾਰਟ ਲੈ ਲਓ, ਆਪਣੇ ਲੰਗਸ ਲੈ ਲਓ, ਕਿਡਨੀ ਲੈ ਲਓ, ਉਹ ਚੱਲਦਾ ਕਿੱਥੋਂ ਹੈ? ਸਾਰਾ ਆਪਣੇ ਪਾਚਨ ਤੰਤਰ ਤੋਂ ਚੱਲਦਾ, ਠੀਕ ਹੈ ਨਾ? ਆਪਣੇ ਪਾਚਨ ਤੰਤਰ ਤੋਂ ਚੱਲਦਾ ਜਾਂ ਆਪਣੇ ਲੀਵਰ ਤੋਂ ਚੱਲਦਾ। ਸਾਰੀਆਂ ਜਿੰਨੀਆਂ ਵੀ ਆਪਾਂ ਜ਼ਹਿਰਾਂ ਨੇ ਜਾਂ ਆਪਣਾ ਲੇਟ ਖਾਣ ਪਾਣ ਹੈ ਜਾਂ ਆਪਾਂ ਜੋ ਵੀ ਅਡਲਟਰੇਟਡ ਫੂਡ ਖਾ ਰਹੇ ਹਾਂ, ਪ੍ਰੀਜ਼ਰਵੇਟਿਵ ਵਾਲਾ ਖਾਣਾ ਖਾ ਰਹੇ ਹਾਂ, ਉਹਦੀ ਸਭ ਤੋਂ ਜ਼ਿਆਦਾ ਮਾਰ ਕਿਹਨੂੰ ਝੱਲਣੀ ਪੈਂਦੀ ਹੈ? ਲੀਵਰ ਨੂੰ ਝੱਲਣੀ ਪੈਂਦੀ ਹੈ ਆਪਣੇ ਨੂੰ।
ਲੀਵਰ ਹੋ ਗਿਆ, ਆਪਣਾ ਪਾਚਨ ਤੰਤਰ ਹੋ ਗਿਆ, ਇਹਦੇ ਤੇ ਸਭ ਤੋਂ ਜ਼ਿਆਦਾ ਮਾਰ ਪੈਂਦੀ ਹੈ। ਜਦੋਂ ਇਹਦੇ ਤੇ ਮਾਰ ਪੈਂਦੀ ਹੈ, ਫਿਰ ਆਪਣਾ ਕੱਲਾ ਕੱਲਾ ਕਰਕੇ ਸਾਰੇ ਔਰਗਨ ਬਿਮਾਰ ਹੁੰਦੇ ਨੇ। ਸਭ ਤੋਂ ਪਹਿਲਾਂ ਹਾਰਟ ਲੈ ਲਓ, ਕੋਲੇਸਟ੍ਰੋਲ ਵਧਣਾ ਸ਼ੁਰੂ ਹੁੰਦਾ ਹੈ, ਠੀਕ ਹੈ ਨਾ, ਇਨਸੋਮਨੀਆ ਹੋਣਾ ਸ਼ੁਰੂ ਹੁੰਦਾ, ਨੀਂਦ ਨਹੀਂ ਆਉਂਦੀ ਪ੍ਰੋਪਰ, ਐਂਜ਼ਾਈਟੀ, ਡਿਪਰੈਸ਼ਨ, ਉਸ ਤੋਂ ਬਾਅਦ ਜੁਆਇੰਟ ਡਿਸਆਰਡਰ। ਮਤਲਬ ਇਹ ਸਾਰੀਆਂ ਚੀਜ਼ਾਂ ਜਦੋਂ ਆਪਣੇ ਪੇਟ ਦੇ ਵਿੱਚ ਐਸਿਡਿਟੀ, ਤੇਜ਼ਾਬੀਪਨ ਹੋ ਗਿਆ ਜਾਂ ਆਪਣੇ ਲੀਵਰ ਦੇ ਵਿੱਚ ਤੇਜ਼ਾਬੀਪਨ, ਗਰਮੈਸ਼ ਹੋ ਗਈ, ਤਾਂ ਆਪਣਾ ਕੱਲ ਇਹ ਨਾ ਸੋਚੋ ਵੀ ਆਪਣਾ ਇਕੱਲਾ ਪਾਚਨ ਤੰਤਰ ਹੀ ਪ੍ਰਭਾਵਿਤ ਹੋਊਗਾ, ਆਪਣਾ ਓਵਰਆਲ ਜਿਹੜਾ ਬਾਡੀ ਦਾ ਫੰਕਸ਼ਨ ਹੈ ਉਹ ਪ੍ਰਭਾਵਿਤ ਹੋਊਗਾ।
ਜੀ ਜੀ ਜੀ
ਇਹੀ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ, ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਪਾਚਨ ਤੰਤਰ ਨੂੰ ਲੈ ਕੇ ਜਿੰਨਾ ਵੀ ਸਿਸਟਮ ਹੈ, ਲੀਵਰ ਵਾਲੀਆਂ ਪ੍ਰੋਬਲਮ ਲੈ ਲਓ, ਤੇਜ਼ਾਬ ਬਣਨਾ, ਕਬਜ਼ ਰਹਿੰਦੀ ਹੈ, ਸੰਗ੍ਰਹਿਣੀ ਦੀ ਪ੍ਰੋਬਲਮ ਹੈ ਜਾਂ ਬਵਾਸੀਰ ਹੈ, ਭਗੰਦਰ ਹੈ ਜਾਂ ਵਿਆਈ ਦਾ ਫਟਣਾ ਹੈ, ਜਿੰਨਾ ਵੀ ਇਹ ਚੀਜ਼ਾਂ ਨੇ ਵੀ ਇਹਨਾਂ ਨੂੰ ਸਭ ਤੋਂ ਪਹਿਲਾਂ ਅਸੀਂ ਐਡਰੈਸ ਕਰੀਏ, ਠੀਕ ਹੈ ਨਾ।
ਠੀਕ
ਜਿੰਨੇ ਵੀ ਆਪਣੀ ਮਤਲਬ ਪੰਜਾਬੀ ਜਾਂ ਇੰਡੀਅਨ ਆਪਾਂ ਵੀ ਉਹਨਾਂ ਦਾ ਪਹਿਲਾਂ ਆਪਾਂ ਜਿੰਨਾ ਕੁ ਸਾਡੇ ਕੋਲੋਂ ਹੋ ਸਕਦਾ ਵੀ ਉਹਨਾਂ ਦਾ ਪਹਿਲਾਂ ਖਾਣ ਪਾਨ ਸਹੀ ਕਰੀਏ, ਉਹਨਾਂ ਦਾ ਖਾਣ ਪੀਣ ਦਾ ਟਾਈਮ ਸਹੀ ਕਰੀਏ। ਜਿਹੜੀਆਂ ਚੀਜ਼ਾਂ ਆਪਾਂ ਮੈਦਾ, ਫਾਸਟ ਫੂਡ, ਇਸ ਤਰ੍ਹਾਂ ਦੀਆਂ ਚੀਜ਼ਾਂ ਖਾ ਰਹੇ ਹਾਂ, ਅਗਰ ਆਪਾਂ ਇਹ ਚੀਜ਼ਾਂ ਤੋਂ ਹੀ ਰੁਕ ਜਾਂਦੇ ਹਾਂ ਤਾਂ ਇਹ ਲਗਾਓ ਕਿ ਪੰਜਾਹ ਸੱਠ ਪਰਸੈਂਟ ਤਾਂ ਅਸੀਂ ਆਪਣੀ ਉਹਦੇ ਤੇ ਲਾਈਫ ਸਟਾਈਲ ਤੇ ਕੰਮ ਕਰ ਲਿਆ, ਠੀਕ ਹੈ ਨਾ।
ਜੀ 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 ਠੀਕ ਹੈ
ਉਹੀ ਚੀਜ਼ਾਂ ਨੂੰ ਦੇਖ ਕੇ ਅਸੀਂ ਕੈਂਪ ਆਰਗੇਨਾਈਜ਼ ਕੀਤਾ ਇਹਦਾ ਦੋ ਫਰਵਰੀ ਨੂੰ।
ਜੀ ਜੀ। ਕੀ ਕੈਂਪ ਦੇ ਵਿੱਚ ਕੀ ਖਾਸ ਰਹਿਣ ਵਾਲਾ ਹੈ ਜੀ ਡਾਕਟਰ ਸਾਹਿਬ?
ਕੈਂਪ ਦੇ ਵਿੱਚ ਜਿਹੜਾ ਆਪਣਾ ਖਾਸ ਰਹਿਣ ਵਾਲਾ ਉਹ ਇਹ ਹੈ ਕਿ ਆਪਣਾ ਜਿੰਨਾ ਵੀ ਪਾਚਨ ਤੰਤਰ ਵਾਲਾ, ਜਿਸ ਤਰ੍ਹਾਂ ਲੀਵਰ ਹੋ ਗਿਆ, ਲੀਵਰ ਦੇ ਨਾਲ ਪਾਚਨ ਤੰਤਰ ਦੀ ਜਿੰਨੀਆਂ ਪ੍ਰੋਬਲਮ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਬੋਲੀਆਂ ਨੇ, ਉਹ ਸਾਰੀਆਂ ਚੀਜ਼ਾਂ ਦਾ ਆਪਾਂ ਚੈੱਕਅਪ ਫ੍ਰੀ ਕਰਾਂਗੇ, ਸੱਤ ਦਿਨ ਦੀ ਦਵਾਈ ਫ੍ਰੀ ਦੇਵਾਂਗੇ। ਇਹਦੇ ਨਾਲ ਨਾਲ ਜਿਹੜੇ ਲੈਬ ਟੈਸਟ ਨੇ, ਜਿਸ ਤਰ੍ਹਾਂ ਐਲ ਐਫ ਟੀ ਹੋ ਗਿਆ, ਜਾਂ ਜਿਹਨਾਂ ਨੂੰ ਐਲ ਐਫ ਟੀ ਦੀ ਜ਼ਰੂਰਤ ਹੈ ਐਲ ਐਫ ਟੀ ਕਰਾਂਗੇ, ਨਹੀਂ S G O T, S G P T liver ਦੇ ਐਂਜ਼ਾਈਮ ਹੁੰਦੇ ਨੇ ਜਾਂ ਉਹ ਕਰਾਂਗੇ, ਠੀਕ ਹੈ।
ਠੀਕ ਹੈ,
ਇਹਦੇ ਨਾਲ ਨਾਲ ਅਸੀਂ ਜਿਹੜੀ ਕੁਦਰਤੀ ਦਵਾਈਆਂ ਨੇ ਉਹ ਦੇਵਾਂਗੇ ਤੇ ਮੇਨ ਜਿਹੜਾ ਸਾਡਾ ਹੋਊਗਾ ਫੋਕਸ ਇਹ ਹੋਊਗਾ ਕਿ ਪੇਸ਼ੈਂਟ ਦਾ ਲਾਈਫ ਸਟਾਈਲ ਠੀਕ ਕਰੀਏ। ਸਭ ਤੋਂ ਮੇਨ ਤਾਂ ਜਿਹੜੀ ਇਹ ਹੈ, ਲਾਈਫ ਸਟਾਈਲ ਸਾਰਾ ਸਾਡੇ ਜਿਹੜਾ ਪਾਚਨ ਤੰਤਰ ਨੂੰ ਖਰਾਬ ਕਰ ਰਿਹਾ, ਉਹਦਾ ਲਾਈਫ ਸਟਾਈਲ ਠੀਕ ਕਰੀਏ ਅਸੀਂ।
ਓਕੇ ਜੀ। ਤਾਂ ਡਾਕਟਰ ਸਾਹਿਬ, ਜੇਕਰ ਸਾਡੇ ਇਸ ਮਲੇਰਕੋਟਲੇ ਦੀ ਗੱਲ ਕਰੀਏ, ਖਾਸ ਕਰਕੇ ਸ਼ਹਿਰ ਸ਼ਹਿਰੀ ਵਸੋਂ ਹੈਗੀ ਹੈ ਜਿਹੜੀ, ਮਸਾਲੇਦਾਰ ਹੋ ਗਿਆ, ਨਾਨ ਵੈਜ ਕਰਕੇ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀ ਹੈ। ਇੱਕ ਲਿਮਿਟ ਤੱਕ ਤਾਂ ਚਲੋ ਠੀਕ ਹੈ ਹਰ ਚੀਜ਼, ਪਰ ਜਦੋਂ ਬਹੁਤ ਜ਼ਿਆਦਾ ਹੋ ਜਾਂਦਾ ਹੈ ਤੇ ਫਿਰ ਉਸ ਕਰਕੇ ਵੀ ਇੱਥੇ ਪ੍ਰੋਬਲਮ ਹੈਗੀਆਂ ਨੇ, ਗੈਸਟ੍ਰਿਕ ਪ੍ਰੋਬਲਮ ਆ ਪੇਟ ਦੀਆਂ ਖਾਸ ਕਰਕੇ।
ਹਾਂਜੀ ਬਿਲਕੁਲ, ਮਲੇਰਕੋਟਲੇ ਦੇ ਵਿੱਚ ਇਹ ਪ੍ਰੋਬਲਮ ਜ਼ਿਆਦਾ ਹੈ ਕਿਉਂਕਿ ਪਹਿਲਾਂ ਅੱਜ ਤੋਂ ਜੇ ਆਪਾਂ ਪੰਜਾਹ ਸਾਲ ਪਹਿਲਾਂ ਚੱਲ ਜਾਈਏ, ਜਿਹੜੇ ਸਾਡੇ ਪੂਰਵਜ ਸੀ ਉਹ ਜੋ ਚੀਜ਼ਾਂ ਇਸਲਾਮ 'ਚ ਲਿਖੀਆਂ ਹੋਈਆਂ ਨੇ ਕਿ ਮਗਰਿਬ ਟਾਈਮ ਖਾਣਾ ਖਾ ਲਓ, ਮਗਰਿਬ ਮਤਲਬ ਕਿ ਜਦੋਂ ਮਗਰਿਬ ਦੀ ਅਜ਼ਾਨ ਹੁੰਦੀ ਹੈ, ਸੂਰਜ ਛਿਪਣ ਟਾਈਮ, ਠੀਕ ਹੈ ਨਾ। ਉਹ ਸਾਰਾ ਖਾਣਾ ਜਿਹੜਾ ਸੀਗਾ ਜਾਂ ਤਾਂ ਸਵੇਰੇ ਖਾਂਦੇ ਸੀ, ਦੁਪਹਿਰੇ ਵਾਲਾ ਖਾਣਾ ਨਹੀਂ ਖਾਂਦੇ ਸੀ, ਜਾਂ ਸ਼ਾਮ ਦਾ ਖਾਂਦੇ ਸੀ, ਦੋ ਟਾਈਮ ਦੇ ਖਾਣਾ ਸੀ, ਠੀਕ ਹੈ ਨਾ।
ਠੀਕ ਹੈ,
ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਖੁਸ਼ਹਾਲੀ ਆਈ ਲੋਕਾਂ ਦੇ ਵਿੱਚ, ਲੋਕ ਕਹਿੰਦੇ ਅਸੀਂ ਡਿਵੈਲਪ ਹੋ ਗਏ, ਉਹ ਇੱਕ ਸਟੇਟਸ ਸਿੰਬਲ ਬਣ ਗਿਆ ਲੇਟ ਖਾਣਾ, ਠੀਕ ਹੈ।
ਠੀਕ ਹੈ,
ਲੇਟ ਖਾਣਾ ਉਹ ਵੀ ਬੇਕਾਰ ਖਾਣਾ, ਠੀਕ ਹੈ ਨਾ।
ਠੀਕ ਹੈ,
ਜਿਸ ਤਰ੍ਹਾਂ ਨੌਨ ਵੈਜ ਖਾਣਾ, ਉਹਦੇ ਵਿੱਚ ਸਭ ਤੋਂ ਜ਼ਿਆਦਾ ਚਿਕਨ ਖਾਣਾ, ਫਿਰ ਮੈਦੇ ਵਾਲੀ ਰੋਟੀ ਖਾਣਾ, ਇਹ ਸਾਰੀਆਂ ਚੀਜ਼ਾਂ ਬਣਦੀਆਂ ਨੇ ਮਲੇਰਕੋਟਲੇ ਦੇ ਵਿੱਚ।
ਹੂੰ,
ਹੁਣ ਇਹ ਹੱਬ ਬਣ ਗਿਆ ਗੈਸਟਰੋ ਦਾ, ਠੀਕ ਹੈ।
ਠੀਕ ਹੈ
ਇਹੀ ਚੀਜ਼ਾਂ ਨੂੰ ਦੇਖਦੇ ਹੋਏ ਵੀ ਆਪਾਂ ਘੱਟੋ ਘੱਟ ਐਟਲੀਸਟ ਇਹ ਹੈ ਕਿ ਲੋਕਾਂ ਨੂੰ ਦੱਸੀਦਾ ਸੀ ਵੀ ਆਹ ਚੀਜ਼ਾਂ ਖਰਾਬ ਕਰ ਰਹੀਆਂ ਨੇ।
ਨਹੀਂ ਚਲੋ ਜਿਹਨੇ ਜਿਹਨੇ ਜੋ ਖਾਣਾ ਖਾ ਸਕਦਾ, ਪਰ ਘੱਟੋ ਘੱਟ ਅਸੀਂ ਨਾਲ ਇੱਕ ਬੈਲੈਂਸ ਚੀਜ਼ ਵੀ, ਨੁਸਖਾ ਵੀ, ਫਾਰਮੂਲਾ ਵੀ, ਅਸੀਂ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਖਾਣ ਪੀਣ ਤੋਂ ਤਾਂ ਚਲੋ ਜੋ ਕਿਸੇ ਦੀ ਇੱਛਾ ਹੈ ਉਹਨੇ ਖਾਣੀ ਹੈ, ਪਰ ਜੇਕਰ ਤੁਸੀਂ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਵਾਲਾ ਨੁਸਖਾ ਫਾਰਮੂਲਾ ਇਸਤੇਮਾਲ ਕਰਦੇ ਹੋ ਤਾਂ ਬਹੁਤ ਹੱਦ ਤੱਕ ਬਹੁਤ ਸਾਰੀਆਂ ਚੀਜ਼ਾਂ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ। ਅਤੇ ਡਾਕਟਰ ਸਾਹਿਬ, ਹੁਣ ਇਹ ਨੁਸਖਾ ਫਾਰਮੂਲਾ ਸਾਨੂੰ ਦੱਸ ਦਿਓ ਵੀ ਕਿਵੇਂ ਕਿਸ ਤਰੀਕੇ ਨਾਲ ਬਣੇ।
ਇਹ ਨੁਸਖਾ ਬਹੁਤ ਸੌਖਾ ਹੈ। ਪਹਿਲਾਂ ਤਾਂ ਚਲੋ ਇਹ ਨੁਸਖਾ ਹੋ ਗਿਆ, ਇਹ ਤਾਂ ਆਪਾਂ ਇੱਕ ਸੰਗ੍ਰਹਿਣੀ ਫ੍ਰੀ ਗੋਲਡਨ ਸ਼ੇਕ, ਇਹ ਤਾਂ ਮੈਂ ਤੁਹਾਨੂੰ ਬਣਾ ਕੇ ਦੱਸੂਗਾ। ਇਹਨੂੰ ਆਪਾਂ ਸੰਗ੍ਰਹਿਣੀ ਨੂੰ ਬੇਸਿਕਲੀ ਆਪਾਂ ਟਰੀਟ ਕਿਵੇਂ ਕਰਨਾ, ਠੀਕ ਹੈ ਨਾ?
ਜੀ।
ਤੁਸੀਂ ਘਰ ਤੇ ਹੀ ਕਰ ਸਕਦੇ ਹੋ ਸਾਰੀਆਂ ਚੀਜ਼ਾਂ ਸਾਡੇ।
ਹੁਣ ਤਾਂ ਤੁਹਾਡੀ ਗੱਲਬਾਤ ਤੋਂ ਬਾਅਦ ਮੈਨੂੰ ਇਹ ਸਮਝ ਆਇਆ ਵੀ ਸੰਗਰਹਿਣੀ ਦਾ ਮਤਲਬ ਹੈਗਾ ਸੰਗ ਰਹਿਣੀ, ਜਿਹੜੀ ਸੰਗ ਹੀ ਰਹੇ ਹਮੇਸ਼ਾ ਨਾਲ ਨਾਲ, ਸਾਥ ਛੱਡੇ ਨਾ। ਪਰ ਅੱਜ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਦੇ ਨੁਸਖੇ ਨੇ, ਫਾਰਮੂਲੇ ਨੇ ਜਿਹੜਾ ਸੰਗ ਰਹਿਣੀ ਤੁਹਾਡੇ ਸੰਗ ਸੰਗ ਰਹਿੰਦੀ ਹੈ ਜਿਹੜੀ, ਉਹ ਤੁਹਾਡੇ ਤੋਂ ਵਿਛੋੜ ਦੇਣੀ ਹੈ।
ਬਿਲਕੁਲ, ਇਹ ਤਾਂ ਆਪਾਂ ਦੱਸਾਂਗੇ। ਸਭ ਤੋਂ ਪਹਿਲਾਂ ਜਿਹੜੀ ਸੰਗ੍ਰਹਿਣੀ ਹੈ, ਜਿਹਨੂੰ ਵੀ ਇਹ ਸਮੱਸਿਆ, ਜਿਹੜੇ ਮੈਂ ਸਿੰਪਟਮ ਦੱਸੇ ਨੇ ਕਿ ਬਾਰ-ਬਾਰ ਪੋਟੀ ਜਾਣਾ, ਖਾਣਾ ਖਾਣ ਤੋਂ ਬਾਅਦ ਤੁਰੰਤ ਆਪਾਂ ਨੂੰ ਟਾਇਲਟ ਵੱਲ ਜਾਣਾ ਪੈਂਦਾ, ਠੀਕ ਹੈ ਨਾ, ਜਾਂ ਮਲ ਬਾਰ-ਬਾਰ ਤਿਆਗ ਹੁੰਦਾ, ਥੋੜ੍ਹਾ ਥੋੜ੍ਹਾ ਕਰਕੇ ਹੁੰਦਾ, ਜਾਂ ਮਲ ਝੱਗਦਾਰ ਹੈ ਜਾਂ ਸਖਤ ਹੈ, ਕਦੇ ਪਤਲਾ, ਇਹ ਸਾਰੇ ਸੰਗ੍ਰਹਿਣੀ ਦੇ ਸਿੰਪਟਮ ਨੇ, ਠੀਕ ਹੈ। ਅਗਰ ਕਿਸੇ ਨੂੰ ਇਹ ਪ੍ਰੋਬਲਮ ਹੈ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਇੱਕ ਵਾਰੀ ਆਪਣਾ ਲੰਘਣ ਚਿਕਿਤਸਾ, ਜਿਸ ਤਰ੍ਹਾਂ ayurveda ਦੇ ਵਿੱਚ ਕਹਿੰਦੇ ਆ ਲੰਘਣ ਚਿਕਿਤਸਾ, ਮਤਲਬ ਹਲਕਾ ਫੁਲਕਾ ਖਾਣਾ, ਇੰਟਰਮਿਟੈਂਟ ਫਾਸਟਿੰਗ ਕਰਨੀ ਆ। ਉਸ ਫਾਸਟਿੰਗ ਦੇ ਦੌਰਾਨ ਤੁਸੀਂ ਕੋਸੇ ਪਾਣੀ ਦੇ ਵਿੱਚ ਕਦੇ ਸੁੱਕਾ ਅਦਰਕ ਦਾ ਪਾਊਡਰ ਪਾ ਕੇ ਥੋੜ੍ਹਾ ਜਿਹਾ, ਕਦੇ ਇਹ ਪੀ ਲਿਆ, ਕਦੇ ਆਪਾਂ ਨੇ ਅਨਾਰਦਾਨੇ ਦਾ ਪਾਊਡਰ ਬਣਾ ਕੇ ਇਹ ਪੀ ਲਿਆ, ਠੀਕ ਹੈ ਜੀ, ਕਦੇ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਕੇ ਇੱਕ ਡੇਢ ਗ੍ਰਾਮ ਕੋਸੇ ਪਾਣੀ ਦੇ ਵਿੱਚ ਕਦੇ ਇਹਨੂੰ ਪੀ ਲਿਆ। ਇਹਨੂੰ ਦੋ ਤਿੰਨ ਦਿਨ ਤੁਸੀਂ ਨਾ ਇਹ ਆਪਣੀ, ਇਹਨੂੰ ਆਪਾਂ ਕਹਿੰਦੇ ਦੀਪਨ ਪਾਚਨ ਚਿਕਿਤਸਾ, ਜਿਹੜਾ ਤੁਹਾਡੀ ਬਾਡੀ ਦੇ ਵਿੱਚ ਆਮ ਦੋਸ਼ ਬਣਿਆ ਹੋਇਆ, ਆਮ ਦੋਸ਼ ਸਾਰੀਆਂ ਬਿਮਾਰੀਆਂ ਦਾ ਕਾਰਨ ਹੈ, ਠੀਕ ਹੈ ਨਾ, ਉਹਨੂੰ ਆਪਾਂ ਬੈਲੈਂਸ ਕਰਨਾ ਪਹਿਲਾਂ ਆਮ ਨੂੰ। ਉਸ ਤੋਂ ਬਾਅਦ ਜਿਹੜਾ ਇਹ ਨੁਸਖਾ ਹੈ, ਇਹ ਸਾਰਾ ਕੰਮ ਆਊਗਾ ਤੁਹਾਡੇ। ਇਹਦੇ ਵਿੱਚ ayurveda ਇਹ ਕਹਿੰਦਾ ਕਿ ਸਭ ਤੋਂ ਪਹਿਲਾਂ ਤੁਸੀਂ ਮਾਨਸਿਕ ਲੈਵਲ ਤੇ ਟਰੀਟ ਕਰੋ ਉਹਨੂੰ, ਜਿਸ ਤਰ੍ਹਾਂ ਯੋਗਾਜ਼ ਨੇ ਜਿੰਨੇ ਵੀ ਦੱਸੇ ਹੋਏ ਨੇ, ਤਾੜ ਆਸਨ ਹੋ ਗਿਆ, ਪਵਨ ਮੁਕਤ ਆਸਨ ਹੈ ਜਾਂ ਯੋਗ ਨਿੰਦਰਾ ਆਸਨ ਹੈ। ਫਿਰ ਉਸ ਤੋਂ ਬਾਅਦ ਕਹਿੰਦੇ ਮੈਡੀਟੇਸ਼ਨ ਇਹਦੇ ਵਿੱਚ ਬਹੁਤ ਜ਼ਰੂਰੀ ਹੈ, ਜਾਂ ਜਿਹੜੇ ਆਪਣੇ ਚੱਕਰਾਂ ਨੇ, ਚੱਕਰਾਂ ਨੇ ਸੱਤ ਚੱਕਰਾਜ਼ ਹੁੰਦੇ ਨੇ, ਜਿਸ ਤਰ੍ਹਾਂ ਆਗਿਆ ਚੱਕਰ ਵਗੈਰਾ, ਠੀਕ ਹੈ ਨਾ, ਇਹਨਾਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਇਹ ਚੀਜ਼ਾਂ ਨੂੰ ਆਪਾਂ ਨੇ ਬੈਲੈਂਸ ਕਰਨਾ, ਠੀਕ ਹੈ। ਇਹ ਬੈਲੈਂਸ ਕਰਨ ਤੋਂ ਬਾਅਦ ਫਿਰ ਤੁਸੀਂ ਉਸ ਤੋਂ ਬਾਅਦ ਆਪਣਾ ਜਿਹੜਾ ਆਪਾਂ ਸ਼ੇਕ ਬਣਾਉਣ ਜਾਵਾਂਗੇ, ਇਹਦਾ ਫਿਰ ਤੁਸੀਂ ਇਹਨੂੰ ਸੇਵਨ ਕਰ ਸਕਦੇ ਹੋ ਇੱਕ ਡੇਲੀ ਤੁਸੀਂ ਇੱਕ ਗਲਾਸ।
ਮਤਲਬ ਮਤਲਬ ਪਹਿਲਾਂ ਅਸੀਂ ਜਿਹੜਾ ਇੱਕ ਘਰ ਅਸੀਂ ਅਗਰ ਪੰਜਾਬੀ 'ਚ ਸਮਝਾਈਏ ਕਿ ਉਹਦੇ 'ਚ ਰਹਿਣ ਤੋਂ ਪਹਿਲਾਂ ਜਿਵੇਂ ਬੰਦਾ ਜਾਲੇ ਜੁਲੇ ਲਾਉਂਦਾ ਹੈ, ਬੈੱਡਾਂ ਦੀ ਸੈਟਿੰਗ ਕਰਦਾ, ਝਾੜੂ ਪੋਚਾ ਕਰਦਾ, ਫਿਰ ਉਸ ਤੋਂ ਬਾਅਦ ਲਿਆ ਕੇ ਆਪਣਾ ਸਮਾਨ ਰੱਖਦਾ, ਉਸੇ ਤਰੀਕੇ ਨਾਲ ਅਸੀਂ ਪੇਟ ਦਾ ਕੰਮ ਕਰਨਾ। ਪਹਿਲਾਂ ਥੋੜ੍ਹਾ ਥੋੜ੍ਹਾ ਨੁਸਖੇ ਦੇ ਵਿੱਚ ਥੋੜ੍ਹਾ ਥੋੜ੍ਹਾ ਅਸੀਂ ਟਰਾਈ ਕਰਕੇ ਸਾਫ਼ ਸਫਾਈ ਵੱਲ ਤੋਰਨਾ। ਤੁਸੀਂ ਕਹਿਣ ਦਾ ਮਤਲਬ ਇਹ ਹੈ।
ਬਿਲਕੁਲ, ਇਹਨੂੰ ਅਸੀਂ ਪੂਰਬ ਕਰਮ ਕਹਿੰਦੇ ਆ, ਮਤਲਬ ਕੋਈ ਵੀ ਮੇਨ ਕਰਮ ਤੋਂ ਪਹਿਲਾਂ, ਜਿਸ ਤਰ੍ਹਾਂ ਪੰਚਕਰਮਾ ਵੀ ਅਸੀਂ ਕਰਦੇ ਹਾਂ, ਠੀਕ ਹੈ, ਪੰਚਕਰਮਾਂ ਤੋਂ ਪਹਿਲਾਂ ਵੀ ਪੂਰਬ ਕਰਮ ਹੁੰਦੇ ਨੇ ਵੀ ਉਹਨੂੰ ਪਹਿਲਾਂ ਸਨਿਗਧ ਕਰਦੇ ਹਾਂ, ਸਨੇਹਨ ਕਰਦੇ ਹਾਂ, ਫਿਰ ਉਹਦਾ ਉਹਨੂੰ ਸੇਕ ਦਿੰਦੇ ਹਾਂ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਸਵੇਦਨ ਕਰਦੇ ਹਾਂ, ਠੀਕ ਹੈ ਨਾ, ਸਟੀਮ ਦਿੰਦੇ ਹਾਂ। ਮਤਲਬ ਇਹੀ ਚੀਜ਼ ਇਹ ਵੀ ਹੈ ਵੀ ਜਦੋਂ ਵੀ ਆਪਾਂ ਨੇ ਸੰਗ੍ਰਹਿਣੀ ਦੀ ਟਰੀਟਮੈਂਟ ਕੀਤੀ, ਕਿਉਂਕਿ ਜਿਹੜਾ ਬਿੱਲ ਹੈ ਨਾ, ਬਿੱਲ ਬਹੁਤ ਹੀ ਅੱਛੀ ਗ੍ਰਾਹੀ ਔਸ਼ਧੀ ਹੈ। ਗ੍ਰਾਹੀ ਔਸ਼ਧੀ ਜਦੋਂ ਅਸੀਂ ਯੂਜ਼ ਕਰਦੇ ਹਾਂ, ਗ੍ਰਾਹੀ ਔਸ਼ਧੀ ਤੋਂ ਪਹਿਲਾਂ ਸਾਨੂੰ ਆਮ ਦਾ ਪਾਚਨ ਹੋਣਾ ਜ਼ਰੂਰੀ ਹੈ। ਜਿਹੜਾ ਸਾਡੇ ਸਰੀਰ ਦੇ ਵਿੱਚ ਅਨਡਾਈਜੈਸਟਡ ਰਸ ਪਿਆ ਸਾਡੇ ਪੇਟ ਦੇ ਵਿੱਚ, ਉਹਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ। ਉਹ ਬਾਹਰ ਕਿਵੇਂ ਨਿਕਲੂਗਾ? ਜਦੋਂ ਅਸੀਂ ਹਲਕਾ ਫੁਲਕਾ ਖਾਣਾ ਖਾਵਾਂਗੇ ਸਵੇਰੇ ਸ਼ਾਮ, ਜਿਸ ਤਰ੍ਹਾਂ ਸਵੇਰੇ ਫਰੂਟ ਲੈ ਲਿਆ ਜਾਂ ਥੋੜ੍ਹਾ ਦਲੀਆ ਲੈ ਲਿਆ ਜਾਂ ਖਿਚੜੀ ਵਗੈਰਾ ਲੈ ਲਈ, ਠੀਕ ਹੈ ਨਾ। ਦਿਨ ਦੇ ਵਿੱਚ ਅਸੀਂ ਬਾਰ-ਬਾਰ ਸੇਵਨ ਕਰਾਂਗੇ, ਕਦੇ ਹਿੰਗ ਥੋੜ੍ਹਾ ਜਿਹਾ ਕੋਸੇ ਪਾਣੀ 'ਚ ਪਾ ਕੇ, ਕਦੇ ਅਨਾਰਦਾਨਾ ਪਾ ਲਿਆ, ਕਦੇ ਦਾੜੀ ਮਸਤਕ ਚੂਰਨ ਪਾ ਲਈ, ਤ੍ਰਿਕਟੋ ਦੇ ਚੂਰਨ ਪਾ ਕੇ ਥੋੜ੍ਹਾ ਜਿਹਾ ਤੁਸੀਂ ਉਹ ਲੈ ਸਕਦੇ ਹੋ। ਇਹ ਅਲੱਗ-ਅਲੱਗ ਚੀਜ਼ਾਂ ਨੇ ਜਿਨ੍ਹਾਂ ਤੁਸੀਂ ਪਿੱਪਲੀ ਚੂਰਨ ਵੀ ਲੈ ਸਕਦੇ ਹੋ ਇਕੱਲੀ। ਇਹ ਸਾਰੀਆਂ ਜਿਹੜੀਆਂ ਨੇ ਆਮ ਦਾ ਪਾਚਨ ਕਰਨਗੀਆਂ, ਦੀਪਨ ਪਾਚਨ ਕਰਦੀਆਂ ਨੇ। ਦੀਪਨ ਪਾਚਨ ਮਤਲਬ ਕਿ ਭੁੱਖ ਵਧਾਉਂਦੀਆਂ ਨੇ ਤੇ ਨਾਲ ਨਾਲ ਤੁਹਾਡੇ ਆਮ ਦਾ ਪਾਚਨ ਹੋ ਜਾਊਗਾ। ਜਦੋਂ ਤੁਹਾਡਾ ਆਮ ਦਾ ਪਾਚਨ ਹੋ ਗਿਆ, ਤੀਸਰੇ ਦਿਨ ਜਾ ਕੇ ਤੁਸੀਂ ਜਿਹੜਾ ਆਪਾਂ ਗੋਲਡਨ ਸੰਗ੍ਰਹਿਣੀ ਫ੍ਰੀ ਜਿਹੜਾ ਆਪਾਂ ਸ਼ੇਕ ਬਣਾਵਾਂਗੇ, ਇਹਦਾ ਤੁਸੀਂ ਸੇਵਨ ਕਰ ਸਕਦੇ ਹੋ। ਇੱਕ ਗਲਾਸ ਤੁਸੀਂ ਡੇਲੀ ਪੀ ਲਿਆ, ਇਹਦੇ ਨਾਲ ਤੁਹਾਡੇ ਪ੍ਰੋਟੀਨ ਵੀ ਪੂਰੀ, ਸਾਰੀ ਬਾਡੀ ਦੀ ਐਨਰਜੀ ਵੀ ਪੂਰੀ, ਡਾਈਟਰੀ ਫਾਈਬਰ ਵੀ ਆ ਗਏ ਤੁਹਾਡੇ ਕੋਲੇ, ਸਾਰਾ ਕੁਝ ਹੀ ਆ ਗਿਆ ਤੁਹਾਡੇ ਕੋਲੇ, ਠੀਕ ਹੈ ਨਾ। ਤੁਸੀਂ ਆਪ ਦੇਖੋਗੇ ਕਿ ਜਿਹੜਾ ਤੁਹਾਨੂੰ ਹਰ ਘੰਟੇ ਬਾਅਦ, ਦੋ ਘੰਟਿਆਂ ਬਾਅਦ ਮਲ ਦੀ ਵੇਗ ਪੈਂਦਾ ਸੀਗਾ, ਉਹ ਬਿਲਕੁਲ ਸਹੀ ਹੋ ਜਾਊਗਾ, ਪੇਟ ਤੁਹਾਡਾ ਸਹੀ ਰਹਿਣ ਲੱਗ ਜਾਊਗਾ, ਐਨਰਜੀ ਆਪਣੇ ਆਪ ਆ ਜਾਊਗੀ ਤੁਹਾਡੇ ਕੋਲੇ।
ਸੋ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਸਿਰਫ ਇੱਕ ਗਲਾਸ ਅਸੀਂ ਲੈਣਾ ਹੈ ਰੋਜ਼ਾਨਾ, ਤਾਂ ਇੱਕ ਗਲਾਸ ਦੇ ਨਾਲ ਹੀ ਜ਼ਿੰਦਗੀ ਭਰ ਦਾ ਜੋ ਵੀ ਤੁਸੀਂ ਗੰਦ ਮੰਦ ਅੰਦਰ ਜਿਹੜਾ ਜਮ੍ਹਾਂ ਹੋ ਗਿਆ ਤੁਹਾਡੇ ਜਾਂ ਅਨਪਚ ਪਿਆ ਜਿਹਦੇ ਕਰਕੇ ਤੁਹਾਨੂੰ ਪੇਟ ਦੀਆਂ ਪ੍ਰੋਬਲਮਾਂ ਦਿੱਕਤਾਂ ਆਉਂਦੀਆਂ ਨੇ, ਤਾਂ ਇੱਕ ਗਲਾਸ ਨਾਲ ਇਹ ਸਮਝ ਲਓ ਇੱਕ ਤਰ੍ਹਾਂ ਦਾ ਪੋਚਾ ਲਾ ਕੇ ਲੈ ਜਾਇਆ ਕਰੇਗੀ। ਅੱਛਾ ਡਾਕਟਰ ਸਾਹਿਬ, ਤੇ ਫਿਰ ਇਹ ਸਾਰੀਆਂ ਚੀਜ਼ਾਂ ਹੈ ਸਾਡੇ ਕੋਲ, ਕਿੰਨੇ ਕਿੰਨੇ ਅਮਾਉਂਟ 'ਚ ਲੈਣੀਆਂ ਨੇ ਇਹ ਜਿਹੜੀਆਂ ਚੀਜ਼ਾਂ ਨੇ?
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਇਹਦੇ ਵਿੱਚ ਨਾ ਕੱਚਾ ਬਿੱਲ ਲੈਣਾ ਹੁੰਦਾ, ਜਿਸ ਤਰ੍ਹਾਂ ਵੈਸੇ ਵੀ ਹੁਣ ਤਾਂ ਜਿਹੜਾ ਮੌਸਮ ਹੈ ਕੱਚੇ ਬਿੱਲ ਦੀ ਹੈ। ਇਹ ਜਿਹੜਾ ਕੱਚਾ ਬਿੱਲ ਹੈ ਬੈਸਟ ਹੈ ਸੰਗ੍ਰਹਿਣੀ ਦੇ ਵਿੱਚ, ਠੀਕ ਹੈ। ਪੱਕਿਆ ਹੋਇਆ ਜਿਹੜੇ ਬਿੱਲ ਦੇ ਜਿਹੜੇ ਗੁਣ ਨੇ ਉਹ ਘਟ ਜਾਂਦੇ ਨੇ, ਠੀਕ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਹਿੰਗ ਹੈ। ਹਿੰਗ ਆਪਾਂ ਨੇ ਡੇਢ ਤੋਂ ਦੋ ਗ੍ਰਾਮ ਲੈਣੀ ਹੈ, ਮਤਲਬ ਚਮਚੇ ਦਾ ਚੌਥਾ ਹਿੱਸਾ ਲੈਣੀ ਹੈ ਹਿੰਗ। ਇੱਕ ਵਿਅਕਤੀ ਦੀ ਮੈਂ ਡੋਜ਼ ਦੱਸ ਰਿਹਾ, ਠੀਕ ਹੈ ਨਾ, ਇੱਕ ਟਾਈਮ ਦੀ ਇੱਕ ਵਿਅਕਤੀ ਦੀ ਮੈਂ ਡੋਜ਼ ਦੱਸ ਰਿਹਾ, ਡੇਢ ਤੋਂ ਦੋ ਗ੍ਰਾਮ, ਮਤਲਬ ਚਮਚੇ ਦਾ ਚੌਥਾ ਹਿੱਸਾ ਹੀ ਲੈਣਾ ਆਪਣੇ ਹਿੰਗ। ਆਹ ਹਿੰਗ ਹੈ, ਬਿਲਕੁਲ ਜਿਸ ਤਰ੍ਹਾਂ ਆਪਣੀ ਸ਼ੱਕਰ ਹੁੰਦੀ ਹੈ, ਸ਼ੱਕਰ ਦੀ ਤਰ੍ਹਾਂ ਲੱਗ ਰਹੀ ਹੈ, ਠੀਕ ਹੈ ਜੀ। ਇਹ ਸੁੱਕਾ ਅਦਰਕ ਹੈ, ਸੌਂਠ ਵੀ ਆਪਾਂ ਕਹਿ ਦਿੰਦੇ ਹਾਂ, ਸੁੱਕੇ ਅਦਰਕ ਦਾ ਪਾਊਡਰ ਲੈਣਾ ਆਪਾਂ ਨੇ। ਇਹ ਵੀ ਆਪਾਂ ਨੇ ਡੇਢ ਗ੍ਰਾਮ ਦੇ ਕਰੀਬ, ਮਤਲਬ ਚਮਚੇ ਦਾ ਚੌਥਾ ਹਿੱਸਾ ਆਪਾਂ ਨੇ ਇੱਕ ਵਿਅਕਤੀ ਲਈ ਲੈਣਾ। ਇਹ ਆਪਣੀ ਆ ਗਈ ਗੁੱਦ, ਬਿੱਲ ਦੀ ਗੁੱਦ ਹੈ, ਕੱਚਾ ਬਿੱਲ ਦੀ ਗੁੱਦ ਹੈ ਇਹ, ਠੀਕ ਹੈ ਜੀ। ਇਹ ਤੁਸੀਂ ਸੌ ਤੋਂ ਲੈ ਕੇ ਡੇਢ ਸੌ ਗ੍ਰਾਮ ਤੱਕ ਲੈ ਸਕਦੇ ਹੋ ਡੇਲੀ। ਇਹ ਆ ਗਿਆ ਅਨਾਰਦਾਨਾ ਆਪਣਾ। ਅਨਾਰਦਾਨਾ ਤੁਸੀਂ ਲੈਣਾ ਇੱਕ ਚਮਚ, ਅਨਾਰ ਦੇ ਸੁੱਕੇ ਦਾਣੇ ਨੇ ਇਹ, ਠੀਕ ਹੈ। ਇਹ ਆਪਾਂ ਚਟਨੀ ਵਗੈਰਾ ਬਣਾਉਂਦੇ ਆ, ਇਹਦੀ ਭੁੱਖ ਵੀ ਵਧਾਉਂਦਾ ਇਹ, ਦੀਪਨ ਪਾਚਨ ਕਰਦਾ। ਇਹਨਾਂ ਦੀ ਆਪਣੀ ਆਪਣੀ ਸਾਰਿਆਂ ਦੀ ਇਕੱਲੇ ਇਕੱਲੇ ਦੀਆਂ ਪ੍ਰੋਪਰਟੀਆਂ ਨੇ।
ਆਹ ਪਿੱਪਲੀ ਹੈ ਆਪਣੀ ਡਰਾਈ ਪਿੱਪਲੀ, ਇਹ ਵੀ ਤੁਸੀਂ ਸੇਮ ਇੱਕ ਡੇਢ ਗ੍ਰਾਮ ਹੀ ਲੈਣੀ ਹੈ। ਠੀਕ ਹੈ ਜੀ। ਇੱਕ ਗਲਾਸ ਤੁਸੀਂ ਇਹਦੇ ਲਈ ਲੈਣਾ ਪਾਣੀ ਦਾ, ਇਹਨੂੰ ਪੰਜ ਮਿੰਟ ਤੁਸੀਂ ਗ੍ਰਾਈਂਡ ਕਰੋਗੇ। ਠੀਕ ਹੈ ਜੀ।
ਜੀ, ਇਹ ਸਾਰੀ ਚੀਜ਼ਾਂ ਗ੍ਰਾਈਂਡ ਹੋ ਜਾਣਗੀਆਂ?
ਹਾਂ, ਸਾਰੀਆਂ ਚੀਜ਼ਾਂ ਹੋਣਗੀਆਂ ਗ੍ਰਾਈਂਡ ਕਰਕੇ ਦਿਖਾਵਾਂਗੇ ਤੁਹਾਨੂੰ।
ਅੱਛਾ ਜੀ, ਜੀ ਜੀ, ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ।
ਸੋ ਡਾਕਟਰ ਸਾਹਿਬ ਨਾ ਸਿਰਫ ਨੁਸਖਾ ਦੱਸਦੇ ਨੇ, ਸਗੋਂ ਉਹਨਾਂ ਦਾ ਕਹਿਣਾ ਕਿ ਬਣਾ ਕੇ ਵੀ ਦਿਖਾਵਾਂਗੇ। ਤੇ ਜਿਹੜਾ ਮਿਕਸਰ ਗ੍ਰਾਈਂਡਰ ਇੱਥੇ ਪਿਆ ਹੈ, ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਕਿਉਂਕਿ ਜਦੋਂ ਅਸੀਂ ਸਾਫ਼ ਗੋਈ ਨਾਲ ਗੱਲ ਕਰਦੇ ਹਾਂ, ਹਰ ਚੀਜ਼ ਸਮਝਾਉਂਦੇ ਹਾਂ, ਤਾਂ ਸਾਡੇ ਦਰਸ਼ਕਾਂ ਵਾਸਤੇ ਵੀ ਡਾਕਟਰ ਸਾਹਿਬ ਬੜਾ ਸੌਖਾ ਹੋ ਜਾਂਦੀ ਹੈ ਚੀਜ਼।
ਬਿਲਕੁਲ, ਸਾਡਾ ਦੇਖੋ ਇਹੀ ਮਕਸਦ ਹੁੰਦਾ ਹੈ ਕਿ ਚਲੋ ਜਿਹੜੇ ਵੀਹ ਤੋਂ ਪੱਚੀ ਪਰਸੈਂਟ ਹੁੰਦੇ ਨੇ ਜਿਨ੍ਹਾਂ ਨੂੰ ਐਕਚੁਅਲ ਦੇ ਵਿੱਚ ਕੰਸਲਟੇਸ਼ਨ ਚਾਹੀਦੀ ਹੁੰਦੀ ਹੈ ਆਫਲਾਈਨ ਜਾਂ ਆਨਲਾਈਨ, ਬਾਕੀ ਸੱਤਰ ਤੋਂ ਅੱਸੀ ਪਰਸੈਂਟ ਤੁਸੀਂ ਯਕੀਨ ਨਹੀਂ ਕਰਨਾ ਕਿ ਉਹ ਵੀਡੀਓਜ਼ ਤੋਂ ਹੀ ਠੀਕ ਹੋ ਜਾਂਦੇ ਨੇ।
ਹੂੰ ਹੂੰ ਠੀਕ ਹੈ। ਹੂੰ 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 ਜੀ,
ਠੀਕ ਹੈ ਨਾ, ਕਿਉਂਕਿ ਸਾਇੰਟੀਫਿਕ ਤਰੀਕੇ ਨਾਲ ਦੱਸੋ ਤੁਸੀਂ, ਪੜ੍ਹ ਕੇ ਜੋ ਅੱਛੀ ਤਰੀਕੇ ਨਾਲ ਮਿਹਨਤ ਕਰਕੇ ਇੱਕ ਸਾਫ਼ ਮਨ ਦੇ ਨਾਲ ਦੱਸੋ ਤਾਂ ਪੇਸ਼ੈਂਟ ਘਰੇ ਬੈਠੇ ਹੀ ਠੀਕ ਹੋ ਜਾਂਦਾ। ਕਈ ਦਿਨ ਤਾਂ ਸਾਨੂੰ ਬਸ thank you ਦੇ ਫੋਨ ਹੀ ਆਉਂਦੇ ਨੇ ਵੀ ਡਾਕਟਰ ਸਾਹਿਬ ਠੀਕ ਹੈ ਜੀ, ਅਸੀਂ ਠੀਕ ਹਾਂ, ਧੰਨਵਾਦ ਤੁਹਾਡਾ, ਅਸੀਂ ਨੰਬਰ ਸੇਵ ਕਰ ਲਿਆ, ਅਸੀਂ ਤੁਹਾਨੂੰ ਕਾਲ ਕਰਾਂਗੇ।
ਬਿਲਕੁਲ। ਜੀ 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 ਜੀ, ਕਿਆ
ਠੀਕ ਹੈ, ਇਹਦੇ ਵਿੱਚ ਕੁਝ ਨਹੀਂ ਕਰਨਾ ਆਪਾਂ ਨੇ, ਬੜਾ ਸਿੰਪਲ ਜਿਹਾ ਫਾਰਮੂਲਾ ਹੈ।
ਠੀਕ ਹੈ, ਠੀਕ ਹੈ ਜੀ,
ਇੱਕ ਗਲਾਸ ਆਪਾਂ ਨੇ ਪਾਣੀ ਦਾ ਲੈਣਾ। ਠੀਕ ਹੈ ਜੀ। ਇਹ ਚੀਜ਼ਾਂ ਨਾ ਮੈਂ ਪਹਿਲਾਂ ਹੀ ਇਹਨਾਂ ਨੂੰ ਪਾਊਡਰ ਫਾਰਮ ਕਰਕੇ ਰੱਖ ਲਈ ਸੀ। ਇਹ ਅਨਾਰਦਾਨਾ ਇੱਕ ਚਮਚ, ਠੀਕ।
ਠੀਕ ਹੈ ਜੀ,
ਇਹਦੇ ਵਿੱਚ ਤਿੰਨੋਂ ਚੀਜ਼ਾਂ ਨੇ ਆਪਣੀ, ਹਿੰਗ ਹੋ ਗਈ, ਸੁੱਕਾ ਅਦਰਕ ਹੋ ਗਿਆ ਤੇ ਪਿੱਪਲੀ ਹੋ ਗਈ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਮੈਂ ਡੇਢ ਡੇਢ ਗ੍ਰਾਮ ਲਿਆ, ਇਹ ਸਾਢੇ ਚਾਰ ਗ੍ਰਾਮ ਹੈ।
ਠੀਕ ਹੈ ਜੀ,
ਠੀਕ ਹੈ, ਇੱਕ ਵਿਅਕਤੀ ਦੀ ਡੋਜ਼ ਦੱਸ ਰਿਹਾ ਮੈਂ। ਫਿਰ ਜਿਹੜਾ ਆਪਣੀ ਬਿਲਗੁੱਦ ਹੈ, ਇਹ ਡੇਢ ਸੌ ਗ੍ਰਾਮ ਹੈ, ਇਹ ਸਾਰੀ ਪਾ ਲਾਂਗੇ ਆਪਾਂ, ਇੱਕ ਕਟੋਰੀ ਪੂਰੀ।
ਠੀਕ, ਇੱਕ ਕਟੋਰੀ ਲੇਕਿਨ। ਠੀਕ ਹੋ ਗਿਆ,
ਠੀਕ ਹੈ ਜੀ। ਟੇਸਟ ਲਈ ਥੋੜਾ ਬਹੁਤ ਸ਼ੱਕਰ ਐਡ ਕਰ ਸਕਦੇ ਹੋ, ਵੈਸੇ ਟੇਸਟ ਦੇ ਪਿੱਛੇ ਨਾ ਜਾਉ ਤਾਂ ਵਧੀਆ ਗੱਲ ਹੈ।
ਠੀਕ।
ਪੰਜ ਮਿੰਟ ਇਹਨੂੰ ਬਸ ਤੁਸੀਂ ਗ੍ਰਾਈਂਡ ਕਰਨਾ। ਪੰਜ ਮਿੰਟ ਗ੍ਰਾਈਂਡ ਕਰਨ ਤੋਂ ਬਾਅਦ ਇਹਨੇ ਬਿਲਕੁਲ ਯੈਲੋ ਕਲਰ ਦਾ ਗੋਲਡਨ ਸ਼ੇਕ ਬਣ ਜਾਣਾ ਇੱਕ।
ਸੋ ਤੁਸੀਂ ਦੇਖੋ ਕੁਛ ਹੀ ਸਮੇਂ ਦੇ ਵਿੱਚ ਜਿਹੜਾ ਸੰਗ੍ਰਹਿਣੀ ਫ੍ਰੀ ਗੋਲਡਨ ਸ਼ੇਕ ਹੈਗਾ ਡਾਕਟਰ ਸਾਹਿਬ ਨੇ ਤਿਆਰ ਕਰ ਲਿਆ ਹੈ ਜੀ।
ਕਿਆ
ਇਹਨੂੰ ਦੋ ਮਿੰਟ ਆਪਾਂ ਹੋਰ ਗ੍ਰਾਈਂਡ ਕਰ ਸਕਦੇ ਸੀਗੇ, ਹਜੇ ਛੋਟੇ ਛੋਟੇ ਪੀਸ ਇਹਦੇ ਰਹਿ ਗਏ ਨੇ।
ਠੀਕ ਹੈ ਜੀ,
ਦੋ ਮਿੰਟ ਹੋਰ ਗ੍ਰਾਈਂਡ ਕਰਕੇ ਬਿਲਕੁਲ ਇਹ ਸਮੂਥ ਬਣ ਜਾਊਗਾ, ਇੱਕ ਜਿਸ ਤਰ੍ਹਾਂ ਸ਼ੇਕ ਦੀ ਫਾਰਮ ਦੇ ਵਿੱਚ ਬਣ ਜਾਏਗਾ ਇਹ।
ਜੀ ਜੀ ਜੀ, ਠੀਕ ਹੈ।
ਠੀਕ ਹੈ ਜੀ। ਤੇ
ਤੇ ਡਾਕਟਰ ਸਾਹਿਬ, ਫਿਰ ਹੁਣ ਜਿਹੜੇ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਜ਼ਿਆਦਾ ਹੁੰਦੀਆਂ ਨੇ, ਬਹੁਤ ਵਾਰ ਹੁੰਦਾ ਜੀ ਉਹ ਕਹਿੰਦੇ ਜੀ ਸ਼ੇਕ ਅਸੀਂ ਲੈਂਦੇ ਹਾਂ, ਅੰਦਰ ਖਾਤੇ ਤਾਂ ਚਲੋ ਸਾਰੀਆਂ ਚੀਜ਼ਾਂ ਇਹ ਅਸਰ ਕਰਦੇ ਨੇ, ਲੇਕਿਨ ਉਹਦਾ ਅਸਰ ਬੰਦੇ ਨੂੰ ਬਾਹਰ ਨਹੀਂ ਨਜ਼ਰ ਆਉਂਦਾ। ਤੇ ਫਿਰ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ ਪੇਟ ਦੀ, ਕੁਝ ਖਾਧਾ ਨਾਲ ਹੀ ਪਖਾਨੇ, ਕੁਝ ਪੀਤਾ ਨਾਲ ਹੀ ਪਖਾਨੇ 'ਚ, ਫਿਰ ਉਹਨਾਂ ਦਾ ਹੱਲ ayurveda ਦੇ ਵਿੱਚ ਤੁਸੀਂ ਵਿਸ਼ੇਸ਼ ਕਰਕੇ ਕਿਹੜੀ ਚੀਜ਼ ਨਾਲ ਕਰਦੇ ਹੋ ਜੀ?
ਉਹਦੇ ਵਿੱਚ ਇੱਕ ਤਾਂ ਇਹੀ ਹੋ ਗਿਆ ਜਿਸ ਨਾਲ ਬਿਲਵਾ ਦੀ ਬੱਟੀ ਆਉਂਦੀ ਹੈ, ਬਾਕੀ ਤਾਂ ਨਬਜ਼ ਦੇਖ ਕੇ ਹੁੰਦਾ ਪੇਸ਼ੈਂਟ ਦੇ ਵਿੱਚ ਦੋਸ਼ ਕੀ ਹੈ, ਆਮ ਦੋਸ਼ ਹੈ ਜਾਂ ਨਹੀਂ ਹੈ, ਠੀਕ ਹੈ ਨਾ, ਬਾਕੀ ਕਿਹੜੇ ਦੋਸ਼ ਨੇ ਨਾਲ ਇਨਵੋਲਵ ਨੇ।
ਠੀਕ ਹੈ ਜੀ,
ਪਹਿਲਾਂ ਤਾਂ ਉਹਦੀ ਨਬਜ਼ ਦੇਖਦੇ ਹਾਂ ਸਭ ਤੋਂ ਪਹਿਲਾਂ ਤਾਂ, ਫਿਰ ਉਹਦੀ ਖਾਦ ਖੁਰਾਕ ਪੁੱਛਦੇ ਹਾਂ ਕੀ ਹੈ, ਸਵੇਰੇ ਤੋਂ ਲੈ ਕੇ ਸ਼ਾਮ ਤੱਕ ਦੀ ਉਹਦੀ ਹਿਸਟਰੀ ਕੀ ਹੈ।
ਠੀਕ ਹੈ, ਠੀਕ ਹੈ,
ਕਈ ਪੇਸ਼ੈਂਟ ਇਸ ਤਰ੍ਹਾਂ ਦੇ ਨੇ ਕਿ ਸਾਰੇ ਤਿੰਨ ਦੇ ਤਿੰਨ ਮੀਲ ਹੀ ਬਾਹਰ ਲੈ ਰਹੇ ਨੇ, ਠੀਕ ਹੈ ਜੀ।
ਹੂੰ
ਕਈਆਂ ਦੇ ਨਾਈਟ ਡਿਊਟੀ ਕਰ ਰਹੇ ਨੇ, ਕੰਪਿਊਟਰ ਦਾ ਕੰਮ ਜ਼ਿਆਦਾ ਕਰ ਰਹੇ ਨੇ। ਉਹਦਾ ਪਹਿਲਾਂ ਲਾਈਫ ਸਟਾਈਲ ਪੁੱਛਦੇ ਹਾਂ, ਲਾਈਫ ਸਟਾਈਲ ਦੇ ਹਿਸਾਬ ਨਾਲ ਉਹਨੂੰ ਡਾਈਟ ਪ੍ਰੋਟੋਕੋਲ ਦਿੰਦੇ ਹਾਂ, ਉਹਦੀ ਕੀ ਹੋਣੀ ਚਾਹੀਦੀ ਹੈ, ਕਿੱਥੇ ਉਹਦੀ ਮਤਲਬ ਹੈ ਪ੍ਰੋਬਲਮ, ਜਿੱਥੋਂ ਉਹਨੂੰ ਇਹ ਪ੍ਰੋਬਲਮ ਬਣ ਰਹੀ ਹੈ, ਠੀਕ ਹੈ ਜੀ।
ਜੀ ਜੀ, ਠੀਕ ਹੈ, ਠੀਕ ਹੈ,
ਫਿਰ ਉਸ ਤੋਂ ਬਾਅਦ ਨਬਜ਼ ਦੇਖਣ ਤੋਂ ਬਾਅਦ ਜੋ ਉਹਦੇ ਲਈ ਬੈਸਟ ਡਰੱਗ ਬਣਦੀ ਹੈ ਅਸੀਂ ਉਹ ਦਿੰਦੇ ਹਾਂ। ਵੈਸੇ ਤਾਂ ਸੱਤਰ ਤੋਂ ਅੱਸੀ ਪਰਸੈਂਟ ਪੇਸ਼ੈਂਟ ਤਾਂ ਇਸ ਤਰ੍ਹਾਂ ਹੀ ਘਰ ਬੈਠੇ ਠੀਕ ਹੋ ਜਾਣਗੇ ਇਹਦੇ ਨਾਲ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ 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 ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਨੁਸਖਾ ਹੈਗਾ, ਫਾਰਮੂਲਾ ਹੈਗਾ ਸੰਗਰਹਿਣੀ, ਯਾਨੀ ਕਿ ਤੁਹਾਡੇ ਨਾਲ ਰਹਿਣ ਵਾਲੀ ਜਿਹੜੀ ਚੀਜ਼ ਹੈਗੀ, ਤੁਹਾਡੇ ਨਾਲ ਨਾਲ ਸੰਗ ਸੰਗ ਰਹਿਣ ਵਾਲੀ, ਤੇ ਇਹਦਾ ਵਿਛੋੜਾ ਹੈਗਾ ਹੁਣ ਡਾਕਟਰ ਸਾਹਿਬ ਨੇ ਸੰਗਰਹਿਣੀ ਫ੍ਰੀ ਗੋਲਡਨ ਸ਼ੇਕ ਦੇ ਨਾਲ ਕਰ ਦਿੱਤਾ ਹੈ। ਪਰ ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸਦਾ ਕਿ ਦੋ ਫਰਵਰੀ ਨੂੰ ਡਾਕਟਰ ਸਾਹਿਬ ਇਹਨਾਂ ਜਿਨ੍ਹਾਂ ਨੂੰ ਵੀ ਪੇਟ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ, ਦੋ ਤਾਰੀਖ ਨੂੰ ਇੱਕ ਮਹਾ ਕੈਂਪ ਹੈ ਇੱਥੇ ਲੱਗ ਰਿਹਾ ਹੈ, ਜਿਨ੍ਹਾਂ ਦੇ ਵਿੱਚ ਟੈਸਟ ਵੀ ਮੁਫਤ ਹੋਣਗੇ, ਲੋੜੀਂਦੇ ਜਿਹੜੀ ਲੋੜ ਪਏਗੀ, ਔਰ ਸੱਤ ਦਿਨ ਦੀ ਦਵਾਈ ਵੀ ਹੈ ਜਿਹੜੀ ਇਸ ਥਾਂ ਦੇ ਉੱਤੇ ਜਿਹੜੀ ਉਹ ਮੁਫਤ ਦਿੱਤੀ ਜਾਏਗੀ, ਕੋਈ ਪੈਸਾ ਕਿਸੇ ਵਜੋਂ ਨਹੀਂ ਲਿਆ ਜਾਏਗਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਦਾ ਮਿਸ਼ਨ ਹੀ ਇਹੀ ਹੈ ਕਿ ਜਿਹੜੇ ਲੋਕਾਂ ਨੂੰ ਪੇਟ ਦੀ ਸਮੱਸਿਆ ਜ਼ਿਆਦਾਤਰ ਜਿਨ੍ਹਾਂ ਨੂੰ ਰਹਿੰਦੀ ਹੈ, ਉਹਨਾਂ ਦਾ ਹੱਲ, ਉਹਨਾਂ ਦਾ ਨਿਪਟਾਰਾ ਉਹ ਕਰ ਸਕਣ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ ਇਸ ਬਾਬਤ ਵੀ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ, ਪਰ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਇੱਕ ਨੰਬਰ ਦਿੱਤਾ ਅਸੀਂ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਨਾਲ ਤੁਸੀਂ ਰਾਬਤਾ ਕਰ ਸਕਦੇ ਹੋ, ਔਰ ਕੈਂਪ 'ਚ ਰਜਿਸਟ੍ਰੇਸ਼ਨ ਵੀ ਹੈਗੀ ਹੈ, ਉਸ ਨੰਬਰ ਦੇ ਉੱਤੇ ਤੁਸੀਂ ਕਰਾ ਸਕਦੇ ਹੋ, ਤਾਂ ਕਿ ਤੁਹਾਨੂੰ ਅਕੋਰਡਿੰਗਲੀ ਟਾਈਮ ਦੇ ਕੇ ਜਿਹੜੇ ਬਹੁਤ ਦੂਰੋਂ ਆਉਂਦੇ ਨੇ ਜਾਂ ਦੂਰੋਂ ਜਿਨ੍ਹਾਂ ਨੇ ਆਉਣਾ ਤਾਂ ਉਹਨਾਂ ਨੂੰ ਟਾਈਮਲੀ ਜਿਹੜਾ ਇੱਥੇ ਫ੍ਰੀ ਕੀਤਾ ਜਾ ਸਕੇ। ਧੰਨਵਾਦ।